ਕਿਵੇਂ ਲੈ ਲਈ ਦਵਾਈ ਦਵਾਈ?
ਦਵਾਈ ਤਾਂ ਲੈ ਲਈ, ਬਲਵੀਰ ਆਇਆ ਸੀਗਾ, ਗੋਲੀਆਂ ਜਿਹੀਆਂ ਦੇ ਕੇ ਗਿਆਗਾ।
ਕੋਨ ਕਾ ਚੱਜ ਦੀ ਦਵਾਈ ਦੇ ਦੇ ਕੋਈ।
ਟੀਕਾ ਲਾ ਕੇ ਗਿਆ ਇੱਕ, ਤੇ ਹੁਣ ਤਾਂ ਅੱਗੇ ਨੂੰ ਤਾਂ ਲੋਟ ਆਏਗੀ।
ਤੇ ਉਹ ਕੀ ਕਰੀ ਜਾਂਦੇ ਨੇ?
ਉਹ ਤਾਂ ਕੰਮ ਹੀ ਨਹੀਂ ਨਿਬੜਦੇ ਹਜੇ, ਕੰਮ ਸਾਰੇ ਪਏ ਸੀਗੇ ਅੱਗੇ ਤਾਂ ਮੈਂ ਹੱਥ ਬੜਾ ਲਵਾ ਆਉਂਦੀ ਸੀਗੀ, ਹੁਣ ਮੈਥੋਂ ਹੁੰਦਾ ਨੀ ਕੁਛ।
ਮੈਂ ਉਹ ਮੈਂ ਤਾਂ ਮੁੰਡਿਆਂ ਨੂੰ ਪੁੱਛਿਆ, ਮੈਂ ਉਹ ਕੀ ਕਰੀ ਜਾਂਦੇ ਨਾ, ਤੂੰ ਇਹਨਾਂ ਦੇ ਵਿੱਚ ਲੈ ਲੈ, ਇਹਨਾਂ ਦਾ ਪਤਾ ਹੀ ਹੈ ਮੈਨੂੰ ਕੰਮ ਦਾ। ਇਹਦਾ ਉੱਥੋਂ ਉਹ ਦੇਖੀ ਜਾਂਦੇ ਹੋਣਗੇ ਮੋਬਾਈਲ ਸੇ ਜੋੜ ਕੇ। ਅੱਗੇ ਤੂੰ ਵੀ ਇਕੱਲੀ ਕਰਦੀ ਸੀ ਇਹ ਕੰਮ, ਕਿੰਨੇ ਕੰਮ ਨੇ?
ਹੌਲੀ ਬੋਲਿਆ ਕਰ, ਤੇਰਾ ਗੁੱਸਾ ਮੰਨਦੀਆਂ ਨਾ।
ਮੈਂ ਮੰਨੀ ਜਾਣ ਗੁੱਸਾ ਮੰਨਦੇ ਮੇਰਾ, ਮੇਰਾ ਕੀ ਲੈਣਗੇ ਗੁੱਸਾ ਮੰਨ ਕੇ?
ਲੈ ਜਿਆਦੇ ਰੌਲਾ ਪਾਉਂਦਾਗਾ
ਗੁੱਸਾ ਮੰਨ ਜਾ, ਉਹ ਸਿਰ ਚੜਾਈ ਜਾਂਦੀ ਹੈ, ਬਿਨਾਂ ਮਾਂ ਤੋਂ ਸਿਰ ਨਹੀਂ ਚੜਾਈ ਜਾਂਦੀ ਕੱਲ ਦੀਆਂ ਚੂਚਲੀਆਂ ਨੂੰ।
ਤਾਂ ਜਿਆਦੇ ਰੌਲਾ ਪਾਉਂਦਾ ਆਖੇ ਤੋਂ ਨਹੀਂ ਨੂੰ ਤੈਨੂੰ ਇੰਨਾ ਟੋਕਦੇ ਹੁੰਦੇ।
ਆਖੇ ਤੋਂ ਰੌਲਾ ਪਾਉਂਦਾ, ਮੈਥੋਂ ਨਹੀਂ ਰਿਹਾ ਜਾਂਦਾ ਇਹ ਗੱਲਾਂ, ਸਿੱਧੀ ਗੱਲ ਹੈ। ਮੈਂ ਤਾਂ ਅੱਜ ਕੱਲ੍ਹ ਸਵੇਰੇ ਗੱਲ ਮੈਥੋਂ ਟੋਕ ਟਕਾਈ ਹੋਊਗੀ ਜਦੋਂ ਨਹੀਂ ਕੁਛ ਹੁੰਦਾ। ਤੂੰ ਕਰੀ ਜਾਏਗਾ ਬਿੱਲ ਬਿੱਲ, ਮੈਂ ਨਾ ਬਿੱਲ ਬਿੱਲ ਕਰਾਂ ਨਾ ਮੈਂ ਬਿੱਲ ਬਿੱਲ ਹੋਵੇ।
ਤੂੰ ਤਾਂ ਨਾ ਬਾਹਲਾ ਰੁੱਖਾ ਬੋਲਦਾ, ਕੀ ਇਲਾਜ ਬਣਾਵਾਂ ਤੇਰਾ ਮੈਂ? ਰੋਟੀ ਲੈ ਕੇ ਖਾਣੀ ਐ।
ਉਹ ਰੋਟੀ ਲੈ ਕੇ ਖਾਣੀ ਆ, ਪਰ ਇੱਕ ਇਹਨਾਂ ਸਿਰ ਚ ਗਲੀਆਂ ਤਾਂ ਨਹੀਂ ਕਰਾਉਣੀਆਂ। ਰੋਟੀ ਲੈ ਕੇ ਖਾਣੀ ਹੈ, ਕੁੱਲੀ ਰੋਟੀ ਲੈ ਕੇ ਖਾਂਦਾ ਕੋਈ? ਤੁਸੀਂ ਲੈ ਦੇ ਰੋਟੀ ਲੈ ਕੇ ਖਾਣੀ ਹੈ, ਕਾਹਦੇ ਖਾਣੀ ਹੈ ਆਪਾਂ ਰੋਟੀ ਲੈ ਕੇ ਖਾਣੀ ਹੈ, ਕੋਈ ਰੁਪਈਏ ਦਿੱਤੇ ਨਾ ਵੀ ਭਾਈ ਤਾਂ ਉਹ ਕਰੇ।
ਅਗਲੇ ਕੰਮ ਨੀ ਨਾ ਹੁਣ, ਹੁਣ ਤਾਂ ਮਾੜਾ ਜੀ ਗੱਲ ਦਾ ਗੁੱਸਾ ਮੰਨ ਲੈਂਦੀਆਂ ਨੇ।
ਅਗਲੇ ਕੰਮ ਨਹੀਂ ਆ ਬਸ ਆ ਕਹਿ ਕਹਿ ਕੇ ਚਮੜਾ ਆਉਂਦੀਆਂ, ਉਹ ਵਿੱਚ ਬੁੜੀਆਂ ਕੀ ਕਰ ਜਾਂਦੀਆਂ ਨਾ, ਸਾਡੇ ਮੁੰਡੇ ਦਾ ਸੁਭਾਅ ਭੈੜਾ, ਉਹ ਉਹ ਦੂਜਾ ਦੇ ਚੰਬਲੀ ਜਾਂਦਾ। ਉਹੀ ਗੱਲ ਤੁਸੀਂ ਕਰੀ ਆਹ ਗੱਲ ਹੈ, ਅਗਲੀ ਗੱਲ ਨਹੀਂ ਕਹਿ ਕੇ, ਅਗਲੀ ਗੱਲ ਨਹੀਂ ਕਹਿ ਕੇ, ਅਗਲੀਆਂ ਗੱਲਾਂ ਕਿਉਂ ਨਹੀਂ? ਹੁਣ ਗੱਲਾਂ ਕੋਈ ਹੋਰ ਹੋ ਗਈਆਂ, ਉਹੀ ਦਿਨ ਉਹੀ ਰਸਤਾ ਨਾ, ਹੁਣ ਗੱਲਾਂ ਨੂੰ ਕੀ ਹੋਇਆ?
ਮੁੰਡੇ ਮੁੰਡੇ ਤਾਂ ਵਿਚਾਰੇ ਜਮਾ ਨੀ ਬੋਲਦੇ ਤੇਰੇ ਤੇ, ਭੋਰਾ ਨੀ ਗਏ ਮੁੰਡੇ ਤਾਂ।
ਹੁਣ ਮੈਂ ਬਸ ਆਹ ਦੱਸ ਦੇ, ਕੱਲ ਨੂੰ ਆਹ ਟੱਪੇ ਲੈਣ ਲੱਗ ਜਾਣਗੇ।
ਤੂੰ ਹੀ ਬੂ ਬੂ ਕਰੀ ਜਾਂਦਾ, ਮੁੰਡੇ ਤਾਂ ਜਮਾ ਨੀ ਕੁਛ ਕਹਿੰਦੇ ਆਪਦੀਆਂ ਜਨਾਨੀਆਂ ਨੂੰ।
ਚੰਗਾ ਮੈਨੂੰ ਨਹੀਂ ਪਤਾ, ਮੈਂ ਤਾਂ ਮਾੜਾ ਜਿਹਾ ਨਾ ਜਾਂਦਾ ਕੰਮ, ਉਹਨਾਂ ਦਾ ਰੌਲਾ ਜਿਹਾ ਸੀਗਾ।
ਕਿਹਦਾ ਰੌਲਾ ਸੀ?
ਉਹ ਗੁੱਜਰ ਕਹੇਗਾ ਹੁਣ ਕਿਹਦਾ ਹੋਣਾ ਸੀ, ਉਹੀ ਕੂੜ ਆਪਣੇ ਦਾ ਯਾਰ ਕਾਹਦੀ ਗੱਲ ਹੈ।
ਕੀ ਹੋ ਗਿਆ ਉਹਨਾਂ ਦੇ?
ਉਹ ਆਪ ਦੀ ਚੱਲ ਭਾਈਆਂ ਦਾ ਕੋਈ ਵੰਡ ਵੰਡਾਰੇ ਦਾ ਹੁੰਦਾ।
ਅੱਛਾ
ਮੈਂ ਤਾਂ ਉਹਨਾਂ ਦੇ ਰੌਲੇ ਜਾਂ ਉਹਨਾਂ ਨਿਬੇੜ ਕੇ ਨਾ, ਤੇ ਮੈਂ ਤੈਨੂੰ ਪਤਾ ਰੋਟੀ ਨਹੀਂ ਖਾਧੀ ਤੜਕੇ, ਤੇ ਮੇਰਾ ਵਿੱਚ ਤੁਰ ਜਾਂਦੇ, ਮੇਰਾ ਉਹਨਾਂ ਨੂੰ ਖਿਚੜੀ ਜੀ ਬਣਾ ਦਿਓ।
ਹਾਂ, ਖਿਚੜੀ ਬਣਾ ਕੋਈ ਨੀ ਕਹਿ ਦੂੰਗੀ ਉਹਨਾਂ ਨੂੰ, ਕੰਮ ਤਾਂ ਕਰ ਲੈਣ ਦੇ, ਆਪ ਬਣਾ ਦੂ।
ਹਾਂ ਖਿਚੜੀ ਬਣਾ ਦਿਓ ਕਹਿੰਦੀ ਹੈ ਨਾ। ਕਹਿ ਨਹੀਂ, ਤੂੰ ਆਪ ਹੀ ਉੱਠ ਕੇ ਬਣਾ ਦੀ, ਤੂੰ ਕਿਹੜਾ ਕਰਦੀ ਜਾਂ ਮਾੜਾ ਮੋਟਾ
ਕੋਈ ਨੀ, ਮਾੜਾ ਜਿਹਾ ਮੇਰਾ ਗੋਲੀਆਂ ਦਾ ਅਸਰ ਜਾ ਹੋ ਜਾਣ ਦੇ, ਦਵਾਈ ਲੈਤੀ ਆ, ਬਣਾ ਦੂੰਗੀ ਫਿਰ।
ਹੋਰ ਫਿਰ ਬਣਾ ਦੀ ਭਰਾ। ਤੇ ਮੈਨੂੰ ਕੀ ਉੱਥੇ ਦਸ ਮਿੰਟ ਘੰਟਾ ਲੱਗ ਜੇ, ਫਿਰ ਮੈਂ ਆ ਕੇ ਖਾ
ਖਿਚੜੀ ਨੂਣ ਵਾਲੀ ਬਣਾਵਾਂ ਕਿ ਮਿੱਠੀ ਬਣਾਵਾਂ?
ਮਿੱਠੀ ਖਿਚੜੀਆਂ ਥੋੜਾ ਮਿਰਚੀ ਦੀਆਂ ਲੂਣ ਵਾਲੀਆਂ ਬਣਦੀਆਂ ਹੁੰਦੀਆਂ, ਮਿੱਠਾ ਤਾਂ ਅੰਨ ਹੁੰਦਾ ਉਹ ਭੈਣ ਦਾ ਵੀਰਾ। ਬਹਾਨੇ ਲੈ ਲੈ ਹੋਰ ਪੁੱਛਦੀ ਆ, ਗੱਲਾਂ ਕਰਦੇ ਨੇ ਵੀ ਵੀ ਫਿਰ ਐ ਕਹਿੰਦੀ ਕਾਹਦੀ ਬਣਾਵਾਂ, ਚੌਲਾਂ ਮੂੰਗੀ ਦੀ ਬਣਾਵਾਂ ਕਿ ਦੂਜੀ ਬਣਾਵਾਂ? ਹੁਣ ਐ ਪੁੱਛਣ ਬਾਜੀ ਫਿਰ।
ਹਾਂ ਫਿਰ ਇੱਕ ਤਾਂ ਖਿਚੜੀ ਬਾਜਰੇ ਦੀ ਹੁੰਦੀ ਆ,
ਉਹ ਬਾਜਰੇ ਖਿਚੜੀ ਦਾ ਕੰਜਾ ਸਿਆਲ ਚ ਹੁੰਦੀ ਆ ਤੜਕੇ ਦਹੀਂ ਨਾ ਖਾਣ ਨੂੰ, ਜਿਹੜੀ ਐ ਖਿਚੜੀ ਹੁੰਦੀ ਆ ਕੰਨ ਖਾਣ ਉਹਦਾ ਚੌਲਾਂ ਮੂੰਗੀ ਜੀ ਦੀ ਖਿਚੜੀ ਹੁੰਦੀ ਆ, ਉਹ ਜਾਣ ਕੇ ਤੂੰ ਤਾਂ ਬਹਾਨੇ ਲੈ ਲੈ ਜਾਣ ਕੇ ਸਾਰਾ ਕੁਝ ਹੈ।
ਵਿੱਚ ਮੂੰਗੀ ਪਾਵਾਂ।
ਉਹ ਬੱਲੇ ਬੱਲੇ ਵੀ ਕੀ ਕਹੂਗਾ, ਹਾਂ ਭੁੱਲ ਗਈ ਗੱਲਾਂ।
ਕਿੱਥੋਂ? ਮੈਂ ਤਾਂ ਭੁੱਲ ਗਈ ਤੁਹਾਡੀ ਕਲਪਨਾ ਚ, ਮੈਂ ਤਾਂ ਸਾਰਾ ਕੁਝ ਭੁੱਲ ਗਈ, ਮੈਨੂੰ ਤਾਂ ਕੁਝ ਨਹੀਂ ਆਉਂਦਾ।
ਉਹਦਾ ਤੜਕੇ ਉਹਦਾ ਸਿਆਲ ਚ ਖਾਂਦੇ ਤੜਕੇ
ਮੈਂ ਤਾਂ ਸੌ ਸਣਿਆਂ ਦੀ ਸੌ ਕਮਲੀ ਹੋ ਗਈ, ਮੈਨੂੰ ਤਾਂ ਕੁਝ ਨਹੀਂ ਆਉਂਦਾ।
ਹੋ ਗਈ। ਚੱਲ ਕੋਈ ਨੀ, ਠੀਕ ਆ, ਮੈਂ ਜਾਣਾ।
ਆਪ ਤਾਂ ਮੌਜਾਂ ਨਾਲ ਨਹਾ ਲੈਂਦਾ, ਧੋ ਲੈਂਦਾ, ਟੌਰ ਕੱਢ ਲੈਂਦਾ, ਬਹੂਆਂ ਨੂੰ ਰੁੱਖਾ ਬੋਲਦਾ। ਤੈਨੂੰ ਦੇਣਗੀਆਂ ਖੰਡ ਪਾ ਕੇ, ਕੋਈ ਨੀ, ਮੇਰੀ ਜਾਨ ਨੂੰ ਚੁੰਬੜਿਆ ਤੂੰ ਤਾਂ। ਮੈਨੂੰ ਤਾਂ ਕਰਨਾ ਹੀ ਪਊ, ਧੰਦ ਪਿੱਟਣਾ ਪਊਗਾ, ਮੈਨੂੰ ਤਾਂ ਬਣਾਉਣਾ ਹੀ ਪਊ, ਨਹੀਂ ਆ ਕੇ ਫੇਰ ਟੱਪੇਗਾ।
ਲੈ ਆਹ ਕਿੱਧਰ ਤੁਰੀਆਂ ਆਉਂਦੀਆਂ ਦੋਨੇ? ਕੀ ਕਰਾਈਆਂ, ਕੰਮ ਧੰਦਾ ਕਰਿਆ ਜਾਂ ਕੁੜੇ ਇਕੱਠੀਆਂ ਜਿਹੀਆਂ ਤੁਰੀਆਂ ਆਉਂਦੀਆਂ?
ਕੀ ਮਾਂ, ਕਰ ਤਾਂ ਆਈਆਂ ਪਰ ਨਾ ਕਰਿਆ ਵਰਗਾ ਹੋ ਗਿਆ।
ਹਾਂ, ਕੀ ਹੋ ਗਿਆ?
ਕੰਮ ਤਾਂ ਔਖੇ ਸੌਖੇ ਮਾਂ ਸਾਰਾ ਨਿਮੇੜ ਹੀ ਲੈਨੇ ਆ।
ਹਾਂ।
ਗੱਲ ਤਾਂ ਇਹ ਆ ਵੀ ਅਸੀਂ ਤਾਂ ਨਾ ਤੇਰੇ ਨਾਲ ਗੱਲ ਕਰਨ ਆਈਆਂ ਅੱਜ ਬਹਿ ਕੇ।
ਕੁੜੇ ਇਹੋ ਜਿਹੀ ਕੀ ਗੱਲ ਕਰੂੰਗੀਆਂ?
ਗੱਲ ਤਾਂ ਤੁਹਾਡੇ ਨਾਲ ਐਂ ਕਰਦੇ ਆਂ ਵੀ ਹੁਣ ਜੇ ਅਸੀਂ ਦੋਨੋਂ ਕੱਪੜੇ ਧੋ ਲੈਂਦੀਆਂ ਤਾਂ ਉਹ ਛੇਤੀ ਧੋਤੇ ਜਾਂਦੇ, ਦੋਨੋਂ ਰਲ ਕੇ ਇਕੱਠੀਆਂ ਗੋਹਾ ਸਿੱਟ ਲੈਂਦੀਆਂ ਤਾਂ ਉਹ ਵੀ ਛੇਤੀ ਹੋ ਜਾਂਦਾ ਕੰਮ।
ਹਾਂ। ਹੂੰ ਹੂੰ
ਨਾਲੇ ਤਾਂ ਕੰਮ ਕਰਦੀਆਂ, ਨਾਲੇ ਲਮਕੀ ਜਾਂਦੀਆਂ ਤੇ ਨਾਲੇ ਕਦਰ ਨਹੀਂ।
ਮਾਂ ਦੇਖ, ਜੇ ਮੈਂ ਗੋਹਾ ਕੂੜਾ ਭਰੀ ਜਾਂਦੀ ਬੱਠਲ, ਇਹ ਮੈਨੂੰ ਚਕਾਈ ਜਾਂਦੀ, ਸਿੱਟਿਆ ਜਾਂਦਾ।
ਹਾਂ।
ਜੇ ਕੱਪੜੇ ਲੀੜੇ ਧੋਈ ਜਾਂਦੀ, ਮੇਰੇ ਵਰਗੀ ਸੁੱਕਣੇ ਪਾਈ ਜਾਂਦੀ, ਉਹ ਵੀ ਨਿਬੜ ਜਾਂਦਾ। ਜੇ ਅਸੀਂ ਰੋਟੀ ਪਕਾਉਣ ਬਹਿੰਦੀਆਂ ਤਾਂ ਉੱਥੇ ਬਾਪੂ ਜੀ ਚੁਰ ਤੇ ਕਹਿ ਦਿੰਦੇ ਆ ਵੀ ਸਿਰ ਜੋੜ ਕੇ ਬੈਠੀਆਂ ਰਹਿੰਦੀਆਂ।
ਹੂੰ
ਹੁਣ ਮਾਂ ਕੰਮ ਤਾਂ ਘਰੇ ਕਰਨਾ ਹੀ ਆ, ਤੈਨੂੰ ਵੀ ਪਤਾ ਹਨਾ। ਦੇਖ ਤੂੰ ਤਾਂ ਇਹ ਗੱਲਾਂ ਹੁਣ ਝੱਲੀ ਗਈ, ਅਸੀਂ ਕਿੰਨਾ ਕੁ ਚਿਰ ਝੱਲਾਂਗੀਆਂ? ਸਾਡੇ ਤੋਂ ਨਹੀਂ ਸੱਚੀ ਝੱਲੀਆਂ ਜਾਂਦੀਆਂ।
ਕੁੜੇ ਚੱਲ ਫਿਰ ਮੈਂ ਤਾਂ ਤੂੰ ਸੀ ਤਾਂ ਕਹਿ ਤਾ, ਤੂੰ ਤਾਂ ਝੱਲੀ ਗਈ, ਮੈਨੂੰ ਤਾਂ ਚੱਲ ਝੱਲਣੀਆਂ ਪਈਆਂ।
ਹੂੰ।
ਉਦੋਂ ਮੇਰੀ ਉਮਰ ਸੀ, ਮੈਂ ਝੱਲੀ ਗਈ। ਹੁਣ ਤਾਂ ਬੁਢੇਪੇ 'ਚ ਤਾਂ ਮੇਰਾ ਵੀ ਚਿੱਤ ਘਬਰਾਉਂਦਾ ਹੈ। ਜੇ ਤੁਸੀਂ ਹੁਣ ਮੇਰੇ ਨਾਲ ਮੇਰਾ ਸਾਥ ਦਿਓਗੀਆਂ, ਆਪਾਂ ਤਿੰਨੇ ਕੀ ਦਵਾ ਇਹਦੇ ਅੜਬ ਪੁਣੇ ਨੂੰ, ਆਪਾਂ ਇਹਨੂੰ ਪੋਲਾ ਕਰ ਲਾਂਗੇ ਭੂਕ ਵਰਗਾ ਬੁੜੇ ਨੂੰ।
ਨਾ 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 ਮਾਂ, ਨਾ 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 ਨਾ।
ਤੁਸੀਂ ਘਬਰਾਓ ਨਾ, ਤੁਹਾਨੂੰ ਕਿਸੇ ਦੀ ਸੱਦਣ ਦੀ, ਆਪਦੇ ਮਾਪੇ ਪੇਕਿਆਂ ਨੂੰ ਕਿਸੇ ਨੂੰ ਸੱਦਣ ਦੀ ਲੋੜ ਨਹੀਂ। ਮੈਂ ਹੈਗੀ ਆ ਤੁਹਾਡੇ ਨਾਲ ਐ ਮੈਂ।
ਮਾਂ ਦੇਖ, ਅੜਬ ਪੁਣਾ ਅਸੀਂ ਨਹੀਂ ਸਿੱਧਾ ਕਰ ਸਕਦੇ ਹੈਗੇ ਆ ਬਾਪੂ ਦਾ। ਸਾਡਾ ਤਾਂ ਪਿਓ ਸਾਡਾ ਸਹੁਰਾ ਲੱਗਦਾ, ਤੈਨੂੰ ਵੀ ਪਤਾ। ਹਜੇ ਪਿਓ ਮੂਹਰੇ ਧੀ ਬੋਲ ਪੂ, ਸਹੁਰੇ ਮੂਹਰੇ ਬਾਹਲਾ ਔਖਾ ਹੈਗਾ। ਤਾਂਹੀਓ ਇਹ ਤਾਂ ਜਿਹੜਾ ਕੁਝ ਕਰਨਾ ਨਾ ਤੂੰ ਆਪ ਹੀ ਕਰੀਂ, ਅਸੀਂ ਤਾਂ ਆਪਦੇ ਪੇਕੇ ਹੀ ਸੱਦਾਂਗੀਆਂ।
ਉਹ ਕੁੜੇ ਮੈਂ ਬੋਲਣ ਨੂੰ ਨਹੀਂ ਕਹਿੰਦੀ ਸੋਨੂੰ, ਮੈਂ ਤੁਹਾਡੇ ਨਾਲ ਐ। ਜੇ ਕੋਈ ਹੁਣ ਤੁਹਾਨੂੰ ਕੁਛ ਕਹੂਗਾ, ਮੈਂ ਮੂਹਰੋਂ ਮੋੜ ਤਾਂ ਕਰਦੀ ਐ। ਕੋਈ ਨਹੀਂ, ਰਲ ਮਿਲ ਕੇ ਆਪਾਂ ਤਿੰਨੇ ਨੂੰ ਪੋਲਾ ਕਰ ਲਾਂਗੇ, ਭੂਕ ਵਰਗਾ ਹੋ ਜੂਗਾ ਇਹ ਤਾਂ। ਜੇ ਹੁਣ ਬੁਢੇਪੇ 'ਚ ਤੁਸੀਂ ਮੈਨੂੰ ਰੋਟੀ ਤਾਂ ਹੁਣ ਸੋਥੋਂ ਲੈ ਕੇ ਖਾਣੀ ਹੈ, ਜਵਾਨੀ ਵੇਲੇ ਤਾਂ ਆਪਾਂ ਕਰਦੇ ਤੁਰੇ ਫਿਰਦੇ ਆ, ਨੂੰਹਾਂ ਪੁੱਤੀ ਕੰਮ ਆਉਂਦੇ ਹੁੰਦੇ ਆ ਪੁੱਤ ਸਾਰਾ ਕੁਛ। ਵੀ ਜੇ ਤੁਸੀਂ ਕਰੋਗੀਆਂ ਹੁਣ, ਮੈਂ ਤੁਹਾਨੂੰ ਕਦੇ ਕੁਛ ਕਿਹਾ? ਇਹ ਤਾਂ ਫਿਰ ਹੁਣ ਮੇਰਾ ਵੀ ਹੁਣ ਤਾਂ ਚਿੱਤ ਘਬਰਾਉਂਦਾ। ਹੁਣ ਜਵਾਨੀ ਵੇਲੇ ਤਾਂ ਮੈਂ ਕੱਟ ਲਿਆ ਇਹਦੇ ਨਾਲ, ਹੁਣ ਮੈਥੋਂ ਵੀ ਚੱਲਿਆ ਨਹੀਂ ਜਾਂਦਾ, ਇਹ ਅੜਬ ਪੁਣਾ ਇਹ ਛੱਡਦਾ ਨਹੀਂ।
ਮਾਂ ਤੁਹਾਡਾ ਤਾਂ ਘਬਰਾਉਣਾ ਹੀ ਘਬਰਾਉਣਾ ਚਿੱਤ, ਸਾਡਾ ਉਦੋਂ ਘਬਰਾਈ ਜਾਂਦਾ। ਹੁਣ ਜੇ ਕੋਈ ਕੰਮ ਕਰਦੀਆਂ, ਨਾਲੇ ਕੰਮ ਕਰਦੀਆਂ ਦੇ ਵਿੱਚ ਹੀ ਟੰਗ ਡਾਈ ਜਾਊ ਬਾਪੂ ਜੀ ਵੀ ਸਾਰਾ ਕੰਮ ਕੀਤਾ ਕਰਾਇਆ ਮਿਲਦਾ, ਵੀ ਤੁਸੀਂ ਲੈਣਾ ਕੀ ਹੈ।
ਬਸ ਜਵਾਨ ਰੋਗ ਹੈ, ਜਵਾਨ ਰੋਗ ਹੈ,
ਜੇ ਕਿਸੇ ਕੋਲੇ ਦੱਸਦੇ ਆ ਨਾ, ਆਪਦਾ ਘਰ ਖਰਾਬ ਹੁੰਦਾ, ਅਗਲਾ ਕਹੂਗਾ
ਆਪਦਾ ਆਪ ਭਗੋਇਆ ਆਪੇ ਖੱਜਲ ਹੋਇਆ।
ਵੀ ਅਗਲਾ ਕਹੂਗਾ ਵੀ ਭਾਈ ਬੁੜੀ 'ਚ ਤਾਂ ਅਸੀਂ ਕਸੂਰ ਕੱਢ ਗਏ, ਹੁਣ ਬੁੜੇ ਦਾ ਕੀ ਕਰਗੇ।
ਤੁਹਾਡੀ ਸਿਆਣੀ ਹੈ ਗੱਲ ਇਹ, ਇਹ ਤੁਹਾਡੀ ਗੱਲ ਮਾੜੀ ਨਹੀਂ, ਮੈਂ ਤੁਹਾਨੂੰ ਮਾੜਾ ਨਹੀਂ ਸਮਝਦੀ ਵੀ ਤੁਸੀਂ ਕਿਉਂ ਕਹਿੰਦੇ ਹੋ, ਜਦੋਂ ਹਟਦਾ ਹੀ ਨਹੀਂ ਸਾਰਾ ਦਿਨ ਪੰਗੇ ਲੈਣ। ਚੱਲ ਕੋਈ ਨਹੀਂ, ਤੁਸੀਂ ਠੰਡੀਆਂ ਰਹੋ, ਕਿਸੇ ਨੂੰ ਸੱਦਣ ਦੀ ਲੋੜ ਨਹੀਂ।
ਆਪਾਂ ਆਪੇ ਹੀ ਕਰ ਲਾਂਗੇ ਆਪਦੇ ਘਰੇ ਗੱਲ, ਸਮਾਰ ਲਾਂਗੇ। ਆਪਣਾ ਘਰ ਖਰਾਬ ਹੋ ਜਾਊਗਾ ਜੇ ਆਪਾਂ ਕਿਸੇ ਨੂੰ ਸੱਦਾਂਗੇ। ਕਿਸੇ ਤਾਂ ਅਗਲਾ ਬਿੱਲ ਭਾਲਦਾ ਹੁੰਦਾ।
ਬਾਕੀ ਜੀ ਜੀ ਬਦਲਣ ਵਾਲੀ
ਦੋ ਤੋਨੂੰ ਕਹਿਣਗੇ, ਦੋ ਚਾਰ ਉਹਨੂੰ ਕਹਿਣਗੇ।
ਜੇ ਬਦਲਣ ਵਾਲੀ ਚੀਜ਼ ਹੋਵੇ ਤਾਂ ਆਪਾਂ ਬਦਲ ਦਈਏ।
ਬਦਲਿਆ ਤਾਂ ਮੈਂ ਹੁਣ ਤੇਰੇ ਕੋਲ ਕਹਿ ਕੇ ਹਟੀ ਆਂ। ਹੁਣ ਜੇ ਮੈਨੂੰ ਕਹੀ ਜਾਂਦੇ ਹੋ ਤੁਸੀਂ ਆਖੇ ਤੁਸੀਂ ਤੂੰ ਕਿਵੇਂ ਕੱਟ ਲਿਆ, ਹੁਣ ਮੈਂ ਉਹਨੂੰ ਦੱਸ ਦੇ ਬਦਲਣਾ ਉਹਨੂੰ। ਬਦਲਿਆ ਨਹੀਂ ਜਾਂਦਾ ਹੁੰਦਾ ਬੰਦਾ, ਜਿਹੜਾ ਸੁਭਾਅ ਭਰਤਾ ਰੱਬ ਨੇ, ਪਰਮਾਤਮਾ ਨੇ ਦਿਲ 'ਚ, ਉਹੀ ਸਾਰੀ ਉਮਰ ਉਹੀ ਰਹਿੰਦਾ ਹੁੰਦਾ। ਥੋੜਾ ਜਿਹਾ ਜ਼ਮਾਨੇ ਦੇ ਹਿਸਾਬ ਨਾਲ ਲਾ ਕੇ ਬਦਲਣਾ ਚਾਹੀਦਾ, ਆਪਾਂ ਕਹਿੰਦੇ ਆ ਵੀ ਬਦਲਣਾ ਚਾਹੀਦਾ ਉਹਨੂੰ।
ਨਾਲੇ ਮੰਮੀ ਤੁਸੀਂ ਕਹਿ ਦਿੰਦੇ ਹੋ ਵੀ ਮੈਂ ਤਾਂ ਤੇਰੇ ਬਾਪੂ ਜੀ ਨੂੰ ਇੰਨੀ ਚੂਰੀ ਖਵਾਉਂਦੀ ਰਹੀ, ਚੂਰੀ ਮਿੱਠਾ ਖਾ ਖਾ ਕੇ ਵੀ ਜ਼ਬਾਨ ਮਿੱਠੀ ਕਿਉਂ ਨਹੀਂ ਹੋਈ?
ਬਸ ਕੀ ਪਤਾ ਕਿਉਂ ਨਹੀਂ ਲੱਗੀ ਇਹੀ ਜਿਹੀ ਜ਼ਬਾਨ ਰੱਬ ਨੇ ਲਾਤੀ ਜਿਹੜੀ।
ਮਾਂ ਚੱਲ ਤੁਸੀਂ ਕਹਿ ਤਾ ਵੀ ਅਸੀਂ ਤੇਰੇ ਨਾਲ ਐ, ਨਾਲ ਤਾਂ ਤੇਰੇ ਹੈਗੇ ਐ, ਪਰ ਜੇ ਹੁਣ ਸੋਨੂੰ ਹੀ ਪੋਲੇ ਪਾਤਾ ਫਿਰ ਫਿਰ ਆਪਾਂ ਤਿੰਨੇ ਫਸਾਂਗੇ।
ਆਏਂ ਫਸਣ ਨੂੰ ਕੀ ਕਹੂਗਾ, ਕੋਈ ਨਹੀਂ।
ਉਹੀ ਤਾਂ ਗੱਲ ਆ।
ਐਂ ਤਾਂ ਹੁਣ ਲੜਦਾ ਸੀ, ਕੁੱਟਮਾਰ ਕਰਦਾ ਸੀ, ਆਥਣੇ ਆ ਕੇ ਫੇਰ ਜੇ ਰੋਟੀ ਨਾ ਫੜਾਉਂਦੀ ਖਾਣ ਵਾਂਗੂ ਗੇੜੇ ਦੇ ਦੇ ਕੇ ਮੈਥੋਂ ਹੀ ਫੜਦਾ, ਚੱਕ ਕੇ ਨਹੀਂ ਖਾਂਦਾ ਸੀ।
ਮਾਂ ਹਮ,
ਫਿਰ ਇੱਕ ਗੱਲ ਐ ਮਾਂ, ਫਿਰ ਜੇ ਹੁਣ ਬਾਪੂ ਜੀ ਤੈਨੂੰ ਕੁੱਟਣ ਲੱਗਿਆ, ਕੁੱਟਣ ਕੁੱਟਣ ਤਾਂ ਨਹੀਂ ਭਾਈ ਅਸੀਂ ਦਿੰਦੇ।
ਕੁੱਟਣ ਤਾਂ ਨਹੀਂ ਅਸੀਂ ਦਿੰਦੀਆਂ,
ਫੇਰ ਬਸ ਮੇਰੇ ਤਾਂ ਤੁਸੀਂ ਨਾਲ,
ਹਾਂ
ਪਰ ਮਾਂ ਤੂੰ
ਮੈਂ ਵੀ ਤੁਹਾਡੇ ਸਿਰ ਤੇ ਛਾਲਾਂ ਮਾਰਦੀ ਆ, ਮੇਰੇ ਤਾਂ ਚਾਰ ਡਾਂਗਾ ਮਾਰ ਕੇ ਪਰੇ ਬਿਠਾਉਂਦਾ ਸੀ ਮੈਨੂੰ ਤਾਂ।
ਹਾਂ, ਡਾਂਗ ਡੂੰਗ ਤਾਂ ਨਹੀਂ ਆਪਾਂ ਹੁਣ ਚੱਕਣ ਦਿੰਦੀਆਂ, ਮੀਂਹ ਤੋਂ ਭਾਵੇਂ ਦੀ ਕੁਛ ਹੋ ਜੇ।
ਹਾਂ ਕੁਛ ਹੋ ਜੇ, ਸਹੀ ਗੱਲ ਆ।
ਚੱਲ ਸ਼ੁਕਰ ਹੈ ਜਿਹੜੀ ਤੁਸੀਂ ਇੰਨੀ ਮੇਰੀ ਮਿਹਨਤ ਕਰਾਉਣ ਹੋ।
ਹਾਂ
ਹਾਂ,
ਮਾਂ, ਹੁਣ ਸਾਨੂੰ ਵੀ ਤਾਂ ਐ ਆਉਂਦਾ ਨਾ, ਸਾਨੂੰ ਤਾਂ ਤੇਰਾ ਬੜਾ ਹੀ ਤਰਸ ਆਉਂਦਾ ਵੀ ਪਤਾ ਨਹੀਂ ਤੂੰ ਕਿਵੇਂ ਸਾਰੀ ਉਮਰ ਸੱਚੀ ਇਹੋ ਜਿਹੇ ਬੰਦੇ ਨਾਲ ਕੱਢੀ ਆ।
ਮੈਂ ਤਾਂ ਆਪ ਤੁਹਾਡੇ ਹੱਥਾਂ ਵੀ ਨਹੀਂ ਝੱਕਦੀ ਆ ਵੀ ਮੇਰੀ ਮਿਹਨਤ ਕਰਾਓ।
ਆਹ ਦੇਖ ਲਾ।
ਉਹ ਵੇਖ ਲਾ ਮਾਂ, ਤੜਕੇ ਦੇ ਲੱਗੇ ਆ ਮਸ਼ੀਨ ਨਾਲ ਮੱਥਾ ਮਾਰਨ, ਆਏ ਨਹੀਂ ਵੀ ਕਿਸੇ ਮਿਸਤਰੀ ਨੂੰ ਲਿਆ ਕੇ ਮਸ਼ੀਨ ਨੂੰ ਪਟਾ ਲਗੇ।
ਬਸ ਆਪਾਂ ਨੂੰ ਤਾਂ ਬੋਲਣ ਦੀ ਲੋੜ ਨਹੀਂ, ਗਾਲ ਦੇਊਗਾ ਜੇ ਕੁਛ ਕਿਹਾ ਮੈਂ, ਬਸ ਬੋਲੋ ਨਾ, ਚੁੱਪ ਕਰ ਜਾ, ਆਪੇ ਖੋਲ।
ਫਿਰ ਉਹੀ ਤਾਂ ਗੱਲ ਆ ਭੈਣੇ।
ਚੱਲ ਫਿਰ ਆਪਾਂ ਵੀ ਤਾਂ ਅੱਜ ਸਾਗ ਨਹੀਂ ਬਣਾਉਂਦੇ, ਬਾਪੂ ਜੀ ਕਹਿੰਦਾ ਸਾਗ ਬਣਾਓ ਭਾਈ, ਗਾਜਰਾਂ ਹੀ ਬਣਾ ਲੈਂਦੇ ਹਾਂ। ਹੁਣ ਸਾਗ ਕੌਣ ਤੋੜਨ ਜਾਊਗਾ, ਕੌਣ ਮੇਥੇ ਪਾਲਕ ਲਿਆਊਗਾ?
ਚੱਲ ਗਾਜਰਾਂ ਬਣਾ ਲਓ ਜਮੈਣ ਜੀ ਪਾ।
ਗਾਜਰਾਂ ਫਿਰ ਮਾਂ ਅਸੀਂ ਪੱਟ ਲਈਏ ਮਾੜਾ ਜਾ ਕੇ ਖੇਤੋਂ,
ਆਹੋ ਆਹੋ ਪੱਟ ਲਿਓ।
ਹੋਰ ਹੋਰ ਆ ਜਾ।
ਚੱਲੀਏ ਭੈਣੇ ਫਿਰ?
ਆਹੋ, ਕੁਛ ਤਾਂ ਪੱਟੀਆਂ ਵੀ ਪਈਆਂ ਕੱਲ੍ਹ ਦੀਆਂ, ਉਹੀ ਚੀਰ ਲਾਂਗੇ ਕੁਛ ਤਾਂ।
ਚੱਲ।
ਹੁਣ ਆਖੂਗਾ ਕੱਚੀਆਂ ਗਾਜਰਾਂ ਪੱਟਣ ਵਗ ਗਈਆਂ।
ਲੈ, ਆਪ ਹੀ ਇਧਰ ਜਾਈ ਦੱਬੀ।
ਹਾਏ।
ਉਹ ਕਿਵੇਂ ਬੈਠਾ ਹੋ?
ਓਹੋ ਹੋ ਹੋ, ਡਰਾ ਹੀ ਦਿੱਤਾ।
ਉਹ ਰਾਤ ਆ, ਤੂੰ ਡਰ ਨੂੰ ਕੋਈ ਉਹ ਰਾਤ ਸੀ ਕਿਵੇਂ ਬੰਦਾ ਲ-
ਲੈ ਰਾਤ ਸੀ, ਮੈਂ ਤਾਂ ਗੋਲੀਆਂ ਦੇ ਨਸ਼ੇ ਦੀ ਨੀਂਦ ਆ ਗਈ ਮੈਨੂੰ ਤਾਂ,
ਅੱਛਾ, ਫੇਰ ਕਿਉਂ ਕਿ ਚੰਗਾ ਹੋ ਕੇ ਸੌਂਗੀ, ਨੀਂਦ ਆ ਗਈ?
ਅੱਖ ਲੱਗ ਗਈ ਮੇਰੀ ਤਾਂ, ਮੈਨੂੰ ਤਾਂ ਸੁਪਨਾ ਆਈ ਜਾਂਦਾ ਸੀਗਾ, ਮੈਂ ਤਾਂ ਆਪਦੇ ਪੇਕੀ ਫਿਰਦੀ ਆ ਸੁਪਨੇ 'ਚ।
ਫੇਰ ਕੋਈ ਮਾੜੀ ਗੱਲ ਤਾਂ ਨੀ ਅੱਖ ਲੱਗੀ? ਚੱਲ ਬ- ਬੰਦਾ ਹੌਲਾ ਜਾ ਆ ਬਾਬਾ ਤੀਵੀਂ ਕੋਲੇ ਹੋਰ ਕੀ ਹੁੰਦਾ ਸੁਪਨੇ ਚ ਆਪੇ ਕੀ ਫਿਰਦੀਆਂ ਨਾ, ਜਾਂ ਸਾਨੂੰ ਪੈਸੇ ਦੇਾਂਗੇ, ਹੋਰ ਤਾਂ ਕੋਈ ਗੱਲ ਨਹੀਂ ਹੁੰਦੀ ਇਹਨਾਂ ਕੋਲੇ।
ਹਾਂ ਹਾਂ ਹਾਂ, ਨਾ ਪੈਸੇ ਪੂਸਿਆਂ ਦੇ ਤਾਂ ਮੈਨੂੰ ਕੋਈ ਸੁਪਨੇ ਨਹੀਂ ਆਉਂਦੇ, ਮੈਂ ਤਾਂ ਆਪਦੀ ਮਾਂ ਨਾਲ ਗੱਲਾਂ ਕਰੀ ਜਾਂਦੀ ਸੀ ਮੈਂ ਤਾਂ।
ਲੈ ਜਗਾ ਭੱਜ ਕੇ ਖਿਚੜੀ ਪਾ ਕੇ ਲਿਆ ਛਾ ਕੇ ਜਾਗੇ। ਉਹਨੇ ਮਾਂ ਨਾਲ ਗੱਲਾਂ ਫੇਰ ਕਾਹਦੀ?
ਖਿਚੜੀ ਉਹ ਤਾਂ ਮੈਂ ਤਾਂ ਭੁੱਲ ਗਈ,
ਹਾਂ, ਖਿਚੜੀ ਤੂੰ ਭੁੱਲ ਕੇ ਫੇਰ ਉਹਨਾਂ ਨੂੰ ਕਿਉਂ ਬੋਲ ਮਾਰਦੀ?
ਮੈਂ ਤਾਂ ਨਾ ਉਹਨਾਂ ਨੂੰ ਕਿਹਾ, ਮੈਨੂੰ ਤਾਂ ਨਾ ਨਸ਼ਾ ਜਿਹਾ ਹੋ ਗਿਆ, ਮੈਂ ਤਾਂ ਧੁੱਪੇ ਪੈ ਗਈ, ਮੈਨੂੰ ਤਾਂ ਬਲਾ ਸੋਹਣੀ ਨੀਂਦ ਆਈ।
ਬੜਾ ਸਿਆਪਾ ਸਿਰਾ ਜਾਣ ਨੂੰ। ਫੇਰ ਜੇ ਖੁੰਡਾ ਮੋਰਾਂ ਦੇ ਵਿੱਚ ਫੇਰ ਨੀਂਦ ਉੱਡ ਜੇ, ਹੁਣ ਤੁਹਾਨੂੰ ਬਾਹਰ ਸੋਹਣੀ ਨੀਂਦ ਆਉਣੀ ਸੀ। ਉਹ ਤੇ ਦੋ ਜਣੀਆਂ ਘਰੇ ਮਰਦੀਆਂ ਨਾ, ਉਹ ਕਾਹਦੇ ਵਾਸਤੇ ਰੱਖੀਆਂ ਨਾ?
ਕੋਈ ਮਾੜੀ ਮੋਟੀ ਬੋਲੀ
ਤੈਨੂੰ ਨੀਂਦ ਆ ਗਈ, ਤੂੰ ਉਹਨੂੰ ਬੋਲ ਮਾਰਦੀ।
ਬੋਲੀ ਸੁਧਾਰ ਲਾ।
ਸੁਧਾਰ ਲੈ ਬੋਲੀ, ਸੁਧਾਰ ਲੈ ਬੋਲੀ ਸਾਰਾ ਦਿਨ।
ਕੋਈ ਨਹੀਂ, ਬਣਾ ਦਿਆਂਗੇ।
ਰੋਟੀਆਂ ਆ ਲਾਂਗਾ ਹਜੇ ਹੁਣ ਮਗਰ ਬਣਾ ਦੇਗਾ। ਖਾ ਕੇ ਵੀਹ ਰੁਪਏ ਕਰਨਾ ਲੈ ਕੇ ਗੋਲੀਆਂ, ਮੈਂ ਤਾਂ ਨੀਂਦ ਆ ਗਈ, ਐ ਨਿਕਲੇ ਅੰਨ ਆ ਗਈ ਨੀਂਦ। ਤੇ ਰੋਟੀਆਂ ਲਾਈਆਂ।
ਨਾਲੇ ਮੇਰੀ ਸੁਣ ਲੈ ਗੱਲ, ਮੈਂ ਤਾਂ ਨਾ ਬਹੂਆਂ ਦੀ ਬਣ ਕੇ ਚੱਲੂੰਗੀ, ਮੈਨੂੰ ਤਾਂ ਰੋਟੀ ਪਾਣੀ ਵਧੀਆ ਦਿੰਦੀਆਂ ਨੇ।
ਅੱਛਾ
ਤੇਰੀ ਤਾਂ ਬੋਲੀ 'ਚ ਹੀ ਫਰਕ ਹੈਗਾ, ਜੇ ਤੂੰ ਮਿੱਠੀ ਬੋਲੀ ਬੋਲੇਗਾ ਤਾਂ ਸਭ ਕੁਝ ਮਿਲੂਗਾ, ਨਾਲੇ ਆਹ ਰੋਬਾ ਨਾਲ ਨਹੀਂ ਮਿਲਦਾ ਹੈਗਾ।
ਅੱਛਾ, ਮਿੱਠੀ ਬੋਲੀ ਮੈਂ ਉਹਨਾਂ ਨੂੰ ਲੈ ਕੇ ਐ ਕਰਾਂ ਵੀ ਹਾੜੇ ਹਾੜੇ ਮੈਨੂੰ ਰੋਟੀ ਪਕਾ ਕੇ ਦਿਓ।
ਹਾਂ ਲੈ ਫਿਰ ਰੋਟੀ ਦੀ ਖਾਤਰ ਹਾੜੇ ਵੀ ਕੱਢਣੇ ਪੈਂਦੇ ਹੁੰਦੇ ਆ।
ਹਾਂ, ਗੱਲਾਂ ਲੈ ਕਰਦੀ ਮਿੱਠੀ ਨਾਲ। ਕਿਉਂ ਕਹਿੰਦਾ ਮੈਂ ਹਾੜੇ? ਮੇਰੇ ਕੋਲ ਕੁਛ ਹੈ ਨਹੀਂ, ਮੈਂ ਊਂ ਤੇ ਰੱਖਦਾ
ਲੈ ਹੈਗੇ ਤੇ ਹੈਗੇ, ਸਭ ਦੇ ਮਾਂ ਪਿਓ ਕੋਲ ਹੀ ਹੁੰਦਾ ਸਾਰਾ ਕੁਝ।
ਮਾਰੇ ਮਾਂ ਪਿਓ ਕੋਲੇ ਹੁੰਦੇ ਗੱਲਾਂ ਦੇ ਕਰਦੀ।
ਮੈਂ ਤਾਂ ਫਿਰ ਮੈਂ ਨਹੀਂ ਤੇਰੇ ਨਾਲ ਰਲਦੀ, ਮੈਂ ਤਾਂ ਆਪਦੇ ਨੂੰਹਾਂ ਨਾਲ ਹੀ ਰਲੂੰਗੀ, ਮੈਨੂੰ ਤਾਂ ਰੋਟੀ ਪਾਣੀ ਮਿਲਦਾ।
ਰਾਜਾ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਰਾਜਾ ਵੀ ਨੂੰ ਹੁਣ ਯਾਰ ਚੱਲਿਆ ਟੀਵਨ ਲੱਗਿਆ ਲਗਾਇਆ ਆਉਣਾ ਮੈਂ ਵਿੱਚ ਦਹੀਂ ਦੋ ਭਾਤੀ ਦਾਲ ਬੇਸਨੀ ਰੋਟੀ ਮੰਗ ਲੈ, ਬੇਸਨੀ ਸਭ ਕੁਝ ਰੁਪਈਆ ਨਾ ਆਊਗਾ ਅੱਜ ਦੇ ਨਾਲ ਜੇਬ ਨਾ।
ਅੱਛਾ, ਤੇਰੇ ਕੱਲੇ ਦੇ ਕੋਲ ਰੁਪਈਏ ਨਾ ਤੇ ਸਾਡਾ ਹਿੱਸਾ ਨੀਗਾ।
ਹਾਂ ਹਾਂ ਹੈਗੇ ਮੇਰੇ ਕੋਲ ਸਾਰਾ ਕੁਝ ਹੀ ਹੈ। ਕੋਈ ਨੀ ਤੁਹਾਡੇ ਸੱਜੂਗਾ ਜਦੋਂ ਉੱਥੇ ਬੈਠੇ ਨਹੀਂ ਐਂ ਕਰਦਾ ਨਾ ਤੁਹਾਡੇ ਸੱਜੂਗਾ। ਜੇ ਤੂੰ ਲੈ ਲੈ ਤੱਕ ਇਹਨਾਂ ਨੂੰ ਨਹੀਂ ਤੂੰ ਉਹ ਕਰ ਲਈ ਜੇ ਤੇਰੀ ਗੁੱਟ ਜਿੱਥੇ ਬਾਹਰ ਸੱਚੇ ਫੇਰ ਪਤਾ ਲੱਗੂਗਾ ਤਾਰੀ ਕਰਦੀ ਕੀ ਆ ਤੂੰ।
ਲੈ ਕੀ ਚੱਜ ਕਰਦਾਗਾ, ਐ ਦੇਣਗੀਆਂ ਤੈਨੂੰ ਪਰੌਠੇ, ਤੈਨੂੰ ਪਰੌਠੇ ਐ ਦੇਣਗੀਆਂ।
ਅੱਛਾ ਮ- ਤੂੰ ਉਹਦੇ ਨਾਲ ਬੋਲੋ। ਹਾਂ, ਜਿਹੜੀਆਂ ਜਿਹੜੀਆਂ ਕਰੀ ਜਾਂਦੀ ਆ ਆਈ ਲੰਬਰਦਾਰੀ ਚੰਬੜੀ ਹੋਈ ਖਾਂਦੀ ਹੁੰਦੇ ਨਾਲ ਕੋਈ ਨਹੀਂ ਲੈਂਦਾ, ਕੋਈ ਨੀ ਕੋਈ ਨੀ ਕੋਈ ਨੀ ਪਤਾ ਲੱਗੂ ਫਿਰ ਤੈਨੂੰ ਨਾਲ ਦਾ।
ਚੱਕ ਲੈਂਦਾ ਖੁੰਡਾ, ਮੈਂ ਨੀ ਖੁੰਡੇ ਖਾਂਦੀ, ਮੇਰੇ ਤਾਂ ਧੀਆਂ ਪੁੱਤ ਮੇਰੇ ਨਾਲ ਹੋਣਗੇ। ਹੁਣ ਮੈਂ ਬਥੇਰਾ ਚਿਰ ਝੱਲ ਲਈਆਂ ਤੇਰੀਆਂ, ਲੱਗੂਗਾ ਪਤਾ,
ਜਿਹਦੇ ਗੁੱਤ ਨਹੀਂ ਪੱਟ ਕੇ ਹੱਥ ਬਣਾਈ ਨਾ ਉਹਤੇ ਯਾਦ ਕਰੇਗੀ।
ਯਾਦ ਕਰੂੰਗੀ
ਹਾਂ, ਮੈਂ ਮਾਨਸਾ ਬੈਠੂ ਨਾਲੇ ਇੱਥੇ ਨਹੀਂ ਤੁਹਾਡੇ ਰਹਿੰਦਾ ਕੋਲੇ ਉੱਥੇ ਜਾਊਂ ਆ ਜਾ ਲੈ।
ਤੈਨੂੰ। ਤਾਂ ਕਿਤੇ ਮਾਨਸਾ ਨਾ ਬੈਠਣ ਦੇ ਦਈਏ, ਟੰਗ ਨਹੀਂ ਤੋੜੀ ਜਾਊਗੀ ਗੋਡੇ ਕੋਲੋਂ ਤੇਰੀ, ਘਰੇ ਨਹੀਂ ਬਿਠਾਇਆ ਜਾਵੇਗਾ ਤੂੰ। ਅਸੀਂ ਪੰਜ ਜਣੇ ਐ।
ਸਾਰੀ ਉਮਰ ਲੰਘ ਗਈ ਛਿੱਤਰ ਖਾਂਦਾ ਨੀ ਕਦੇ ਆਪਦੇ ਮਾਂ ਪਿਓ ਕੋਲੇ ਨਹੀਂ ਦੱਸਿਆ ਸੀਗਾ ਵੀ ਕਦੇ ਤਾਂ ਸੁਧਰੂਗਾ। ਆ ਬੁਢੇਪੇ ਵਾਰੀ ਹੋਰ ਲੱਗ ਗਿਆ ਵਾ ਇਹ ਤਾਂ ਕਰਨ, ਪਤਾ ਨਹੀਂ ਅਜੇ ਜਵਾਕਾਂ ਦਾ ਕੀ ਕਰੂਗਾ। ਕਹਿੰਦਾ ਮੈਂ ਤਾਂ ਮਾਨਸਾ ਹੀ ਬਹਿ ਜੂੰਗਾ। ਲੈ
ਹਾਏ ਮਾਂ, ਕਾਹਤੋਂ ਰੋਈ ਜਾਂਦੀ ਆ? ਕੀ ਹੋ ਗਿਆ ਸੀ?
ਨੀ ਕੀ ਇਲਾਜ ਬਣਾਓ, ਤੁਸੀਂ ਤਾਂ ਅੰਦਰ ਨਹੀਂ ਨਿਕਲੀਆਂ, ਦੇਖਿਆ ਵੀ ਨਹੀਂ। ਮੈਨੂੰ ਤਾਂ ਮਾਰਨ ਆਇਆ ਜੇ, ਮੈਂ ਮੈਨੂੰ ਖਿਚੜੀ ਨੂੰ ਕਹਿ ਕੇ ਗਿਆ ਸੀਗਾ, ਮੈਂ ਨਾ ਤਾਂ ਮੈਥੋਂ ਗੋਲੀਆਂ ਦਾ ਨਸ਼ਾ ਹੋ ਗਿਆ, ਮੈਂ ਤਾਂ ਲੀੜਾ ਲੈ ਕੇ ਪੈ ਗਈ, ਮੈਨੂੰ ਤਾਂ ਨੀਂਦ ਆ ਗਈ ਡੁੱਬੜੀ ਨੂੰ। ਮੈਂ ਤਾਂ ਆਪਦੇ ਪੇਕੇ ਘਰ ਫਿਰਦੀ ਆਂ, ਆਪਦੀ ਮਾਂ ਨਾਲ ਗੱਲਾਂ ਕਰਦੀ, ਮੈਂ ਤਾਂ ਇਹ ਜਿਹਾ ਸੁਖਣਾ ਆ ਗਿਆ।
ਚੱਲ ਸੁਪਨਿਆਂ ਨੂੰ ਤਾਂ ਮਾਰ ਗੋਲੀ ਮਾਂ, ਤੂੰ ਕਹਿੰਦੀ ਆ ਮੈਨੂੰ ਦੇਖਿਆ ਨੀ, ਦੇਖ ਤਾਂ ਮੈਂ ਲਿਆ ਸੀ। ਗੱਲ ਕਰ, ਮੈਂ ਤਾਂ ਡਰਦੀ ਨਹੀਂ, ਮਾਂ ਕਿਤੇ ਬਾਪੂ ਖੁੰਡਾ ਮੇਰੇ ਨਾ ਮਾਰੇ, ਨਹੀਂ ਮੈਂ ਆ ਤਾਂ ਭੱਜ ਕੇ ਜਾਂਦੀ। ਮੈਂ ਚੱਲ
ਆਹੇ ਜੀ ਗਾਹਾਂ ਤੁਸੀਂ ਪੂਰੀ ਪਾਉਂਗੀਆਂ, ਮੈਂ ਤਾਂ ਤੁਹਾਡੇ ਸਿਰ ਤੇ ਛਾਲਾਂ ਮਾਰਦੀ ਸੀ। ਮੈਂ ਕਿਹਾ ਮੈਂ ਤਾਂ ਮੇਰੀਆਂ ਨੂੰਹਾਂ ਨਾਲ ਰਲ ਗਈ, ਮੈਂ ਕਿਤੇ ਫਿਰਦਾ ਰਹਿ ਜਾਉਕਦਾ। ਮੈਂ ਤਾਂ ਐ ਕਹਿਤਾ ਭੈਣੇ ਉਹਨੂੰ, ਮੇਰੇ ਤਾਂ ਮਾਰਨ ਆਇਆ ਦੁਬਾਰੇ।
ਅੱਛਾ।
ਕਹਿੰਦਾ ਮੈਂ ਤਾਂ ਮਾਨਸਾ ਬੈਠੂੰਗਾ, ਟੀਪਣ ਲਾਉਂਗਾ ਮਾਨਸਾ, ਕਹਿੰਦਾ ਮੈਂ ਮਾਰਦਾ ਤੂੰ ਹੀ। ਕਹਿੰਦਾ ਉਹ ਦੋ ਮਰਦੀਆਂ ਸੀ, ਉਹਨਾਂ ਨਾਲ ਕਿਹਾ ਗਿਆ ਖਿਚੜੀ ਨੂੰ, ਜੇ ਨਹੀਂ ਤਾਂ ਇੱਥੋਂ ਰਿੱਝਦੀ ਸੀਗੀ।
ਹਾਂ ਮਾਂ, ਖਿਚੜੀ ਨੂੰ ਤਾਂ ਚੱਲ ਤੂੰ ਸਾਨੂੰ ਕਹਿ ਦਿੰਦੀ, ਤੇ ਨਾਲੇ ਬਾਪੂ ਮਾਨਸਾ ਰਹੂਗਾ, ਮਾਨਸਾ ਉੱਥੇ ਕਿਹਦੇ ਕੋਲ ਰਹੂਗਾ?
ਕੁੜੇ ਮੈਂ ਤਾਂ ਤੈਨੂੰ ਪੁੱਛਦੀ ਐ।
ਹਾਂ।
ਹੁਣ ਕਹਿੰਦਾ ਕਿ ਮੈਂ ਤਾਂ ਕਿ ਮਾਨਸਾ ਕੁੜੇ ਮ- ਕਿਤੇ ਉਹੀ ਗੱਲ ਹੈ, ਜ਼ਮੀਨ ਨਾ ਪੱਟਿਆ ਜਾਵੇ, ਕਿਤੇ ਜ਼ਮੀਨ ਹੱਥਾਂ ਚੋਂ ਨਿਕਲ ਜੇ, ਕੀ ਇਲਾਜ ਬਣਾਵਾਂਗੇ? ਊਂ ਤਾਂ ਮੈਨੂੰ ਪਤਾ ਮੇਰੀ ਰਾਏ ਤੋਂ ਬਿਨਾਂ ਨਾ ਕੁਛ ਨਹੀਂ ਕਰ ਸਕਦਾ ਹੁੰਦਾ। ਆ ਹੁਣ ਆਜੂਗਾ ਜੁੱਕ ਕੇ ਕਿਸੇ ਪਾਸੋਂ ਭੁੱਲ ਜਾਂਦਾ ਉਹਦੀ।
ਆ ਤਾਂ ਜਾਊ ਮਾਂ, ਤੇ ਜੇ ਕਿਤੇ ਮਾਨਸਾ ਬਾਪੂ ਪੱਕਾ ਹੀ ਰਹਿਣ ਲੱਗ ਗਿਆ ਫੇਰ ਆਪਾਂ ਕੀ ਕਰਾਂਗੇ?
ਨਹੀਂ ਇਹਦੀਆਂ ਕਹਿਣ ਦੀਆਂ ਹੁੰਦੀਆਂ, ਕਮਾਉਣ ਦੀਆਂ ਨਹੀਂ ਗੀਆਂ। ਆ ਹੁਣ ਆ ਕੇ ਬਿੰਦਕ ਤੋਂ ਭੁੱਲ ਜਾਂਦਾ, ਗੋਬਿੰਦ ਓਏ ਐਂ ਬੋਲ ਮਾਰੂਗਾ ਆ ਕੇ।
ਆਏ ਤਾਂ ਮੈਨੂੰ ਪਤਾ ਤੇਰੇ ਬਿਨਾਂ ਮਿੰਟ ਨਹੀਂ ਸਰਦਾ, ਗੁੱਸੇ ਵਾਲਾ ਜਿੰਨਾ ਮਰਜ਼ੀ ਹੈ ਬਾਪੂ।
ਮਿੰਟ ਨਹੀਂ ਸਾਰਦਾ। ਹਾਂ, ਚਾਹ ਤਾਂ ਕਰਨੀ ਨਹੀਂ ਆਉਂਦੀ, ਗੈਸ ਨਹੀਂ ਚਲਾਉਣਾ ਆਉਂਦਾ ਤੇ ਫੋਕੇ ਪੜਾਕਿਆਂ ਵਾਲਾ ਹੈ ਤਾਂ ਇਹ ਢਿੱਡ ਭਰੇ ਬਿਨਾ।
ਚੱਲ ਮਾਂ ਮੇਰੀ ਗੱਲ ਸੁਣ।
ਜੇ ਭੁੱਖਾ ਹੁੰਦਾ ਨਾ ਫਿਰ ਜ਼ਿਆਦੇ ਘਾਬਰ ਘਾਬਰ ਪੈਂਦਾ, ਜੇ ਰੱਜਿਆ ਹੋਵੇ ਟਿਕਿਆ ਰਹਿੰਦਾ।
ਚੱਲ ਕੋਈ ਨੀ ਮਾਂ, ਦੇਖ ਜੇ ਤੂੰ ਸਾਡੇ ਪਿੱਛੇ ਐਡਾ ਵੱਡਾ ਸਟੈਂਡ ਲੈਨੀ ਆ, ਬਾਪੂ ਤੋਂ ਛਿੱਤਰ ਖਾਣ ਤੱਕ ਦੇ ਸਟੈਂਡ ਲੈ ਲੈ ਹਨਾ, ਤਾਂ ਕੋਈ ਨੀ।
ਮੈਂ ਤਾਂ ਬਥੇਰੇ ਖਾ ਲਏ, ਮੈਂ ਤਾਂ ਹੁਣ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਮੇਰੀ ਤਾਂ ਪਹੁੰਚ ਨਹੀਂ ਹੋਣੀ ਤਾਂ ਛਿੱਤਰ ਖਾਣ ਦੀ। ਮੈਂ ਤਾਂ ਸੋਨੂੰ ਆਈ ਕਹਿੰਦੀ ਆ ਵੀ ਮੇਰੇ ਨਾਲ ਲੱਗੋ ਭਾਈ।
ਹਾਂ ਹਾਂ ਮਾਂ, ਜਦੋਂ ਤੂੰ ਮੈਂ ਕਹੀ ਤੇ ਨੇ ਤੂੰ ਸਾਡੇ ਪਿੱਛੇ ਸਟੈਂਡ ਲੈ ਲਿਆ, ਅਸੀਂ ਅੱਗੇ ਤੋਂ ਨਾ, ਅੱਜ ਤਾਂ ਬਾਪੂ ਜੀ ਤੁਹਾਨੂੰ ਐ ਖੁੰਡਾ ਦਿਖਾ ਗਏ ਤੇ ਅੱਗੇ ਤੋਂ ਦਿਖਾਉਣ ਜੋਗੇ ਵੀ ਨਹੀਂ ਰਹਿਣੇ ਹੈਗੇ। ਮੈਂ ਤਾਂ ਝੱਟ ਦੇਣੇ ਭੱਜ ਕੇ ਆ ਜਾ ਕਰੂੰ।
ਮੈਂ ਤਾਂ ਝਾਕੀ ਗਈ ਬਿੱਲੀ ਵਾਂਗੂ, ਮੈਂ ਕਿਹਾ ਆਉਣਗੀਆਂ ਅੰਦਰੋਂ ਆ ਕੇ ਪੁੱਛਣਗੀਆਂ ਵੀ ਬਾਪੂ ਜੀ ਤੂੰ ਆਹ ਕੀ ਕੰਮ ਕਰਦਾ ਹੈਗਾ, ਤੇ ਮੇਰੇ ਤਾਂ ਮਾਰਨਾ ਆਇਆ ਭੈਣੇ। ਜੇ ਮੈਂ ਇੱਕ ਵਾਰ ਹੋਰ ਬੋਲਦੀ ਉਹਦਾ ਕੀ ਧੜੇਰ ਨੇ ਧਰ ਦਿੰਦਾ ਉਹ ਤਾਂ ਬਾਲੀ ਹੱਥ ਛੋੜਾ ਉਹਦੇ ਤਾਂ ਪਹਿਲੇ ਦਿਨੋਂ।
ਚੱਲ ਕੋਈ ਨੀ, ਉਹ ਤਾਂ ਮਾਂ ਹੁਣ ਪਤਾ ਹੀ ਆ ਸਾਨੂੰ ਵੀ ਸਾਰਾ, ਤਾਂ ਹੀ ਤਾਂ ਮੈਂ ਨੀ ਡਰਦੀ ਆਈ ਸੀ।
ਮੈਂ ਤਾਂ ਕਦੇ ਤੇਰੀ ਨਾਨੀ ਨੂੰ ਤੇ ਨਾਨੇ ਨੂੰ ਕਦੇ ਨਹੀਂ ਦੱਸਿਆ ਸੀ ਵੀ ਮੈਨੂੰ ਕੁੱਟਦਾ ਹੈਗਾ। ਨਹੀਂ ਅੱਜ ਨੂੰ ਸਾਡਾ ਨਿਬੇੜਾ ਹੋਇਆ ਹੁੰਦਾ, ਕਿੱਥੇ ਤੁਸੀਂ ਆਉਂਦੀਆਂ, ਅੱਜ ਨੂੰ ਤਾਂ ਨਿਬੜੇ ਹੁੰਦੇ ਕੰਮ, ਸਮਾਨ ਚੱਕਿਆ ਹੁੰਦਾ।
ਹਾਂ ਮਾਂ, ਇਹ ਤਾਂ ਗੱਲ ਤੇਰੀ ਸਹੀ ਹੈ।
ਮੈਂ ਤਾਂ ਲੰਮੀ ਸੋਚਦੀ ਸੀ ਵੀ ਆਪਦੇ ਪੇਕਿਆਂ ਨੂੰ ਨਹੀਂ ਦੱਸਿਆ ਸੀ ਮੈਂ ਤਾਂ ਕਦੇ।
ਚੱਲ ਕੋਈ ਨੀ ਮਾਂ, ਮੈਂ ਕਰਦੀ ਆਂਗੀ ਫਿਰ ਜਾ ਕੇ ਕੰਮ ਉਧਰ ਤੇ ਫੇਰ ਨਾ।
ਮੈਂ ਕਰਾਂ ਹੁਣ ਚੁਗਲੀਆਂ, ਕੰਮ ਕਰਨਾ ਚੰਗਾ। ਇਹ ਕੰਮ ਕਰਨਾ ਆ ਗਏ ਤੇ ਕੋਈ ਬਈ ਪਿੱਲੋ ਜੀ, ਚੱਲ ਹੁਣ ਕੰਮ ਕਰੂੰਗਾ।
ਕੀ ਚੁਗਲੀਆਂ ਕਰੀਆਂ ਗਈਆਂ?
ਸੁਣਨ ਲੱਗ ਗਿਆ ਗੱਲਾਂ ਹੋਈ ਮਾਰ ਬੁੜੀ ਦੀ ਬਣ ਕੇ ਬੈਠੀ ਹੈ। ਕੋਈ ਦਿਨ ਤਿੰਨੇ ਕੱਪੜੇ ਤੁਹਾਨੂੰ ਸੀਗਾ ਸਾਰਿਆਂ ਨੂੰ ਦੂੰ ਨਹੀਂ।
ਲੈ ਸਾਨੂੰ ਤਨੇਸੜੀ ਦੇਵੇਂਗਾ, ਹਜੇ ਤਨੇਸੜੀਆਂ ਦੇ ਦੇ ਰੱਜਿਆ ਨਹੀਂ ਹਜੇ ਤੈਨੂੰ। ਹੱਥ ਨੇ ਕੋਈ ਨਹੀਂ ਡੱਕੇ ਦੇ ਤੇਰੇ ਪਾਣੀ ਧਰਦਾ ਸਰਾਣੇ, ਉਹੀ ਗੱਲਾਂ ਡੱਕ ਕੇ ਪੈ ਜਾਣਾ, ਕੋਈ ਨਹੀਂ ਤੈਨੂੰ ਪੁੱਛਦਾ। ਅਸੀਂ ਕੰਮ ਆਵਾਂਗੇ ਤੇਰੇ। ਆ ਜਾਨਾ ਹੈਗਾ ਬਾਹਰੋਂ ਪੀ ਕੇ, ਚਾਰ ਚਾਰ ਸੌ ਦੀ ਬੋਤਲ ਲਿਆਉਂਦਾ।
ਮਾਂ ਨਾ ਹੁਣ ਬਾਪੂ ਇੰਨੀ ਟੌਰ ਕੱਢ ਕੇ ਬਾਹਰ ਨੂੰ ਕਿੱਧਰ ਗਿਆ?
ਹਾਂ, ਮੈਨੂੰ ਦੱਸਦਾ, ਮੇਰੇ ਨਾਲ ਰਹਿ ਕਰਦਾ, ਮੈਨੂੰ ਤਾਂ ਐਂ ਕਹਿੰਦਾ ਸੀ ਮੈਂ ਤਾਂ ਮਾਨਸਾ ਬੈਠੂੰਗਾ।
ਉਹ ਤਾਂ ਚੱਲ ਬੈਠੂਗਾ, ਤੂੰ ਟੌਰ ਦੇਖੀ ਸੀ ਕਿੰਨੀ ਕੱਢ ਕੇ ਗਿਆ ਬਾਪੂ ਆ ਕੇ?
ਪਤਾ ਹੈ ਮੈਨੂੰ। ਨਹੀਂ ਟੌਰ ਤਾਂ ਉੱਥੇ ਨਾ ਕਿਸੇ ਦਾ ਫੋਨ ਆਈ ਜਾਂਦਾ ਸੀ।
ਹਾਂ ਮੈਂ ਅੱਛਾ।
ਅੱਜ ਕਿਸੇ ਉਹਦੇ ਦੋਸਤ ਦੇ ਪਾਰਟੀ ਪੂਰਟੀ ਹੈਗੀ, ਜਾਊ ਤਾਂ ਉੱਥੇ। ਆਈ ਨਹੀਂ ਭੈਣੇ, ਆਹ ਗੱਲ ਵੀ ਨਾ ਕਹੋ ਐ ਸਾਡਾ ਨਾ ਇਹਦਾ ਸਾਰੀ ਉਮਰ ਦੀ ਮੈਨੂੰ ਤਸੱਲੀ ਆ ਇਹ ਗੱਲ ਦੀ, ਭਾਵੇਂ ਟੌਰਾਂ ਕੱਢੀ ਜਾਵੇ, ਭਾਵੇਂ ਕੱਢੇ ਜੋੜੇ ਪਾਈ ਜਾਵੇ, ਭਾਵੇਂ ਮੁੱਛਾਂ ਨੂੰ ਵੜਦੀ ਜਾਵੇ, ਆਈ ਨਹੀਂ ਹੈਗਾ ਇਹ।
ਓਹੋ ਮਾਂ, ਆਏਂ ਤਾਂ ਨੀ ਮਾਂ ਮੈਂ ਕਹਿੰਦੀ, ਐ ਤਾਂ ਮੈਨੂੰ ਪਤਾ ਬਾਪੂ ਵਰਗਾ ਕੌਣ ਬਣ ਜਾਏ, ਤਾਂ ਬਥੇਰਾ ਸਿਆਣਾ, ਤਾਂ ਹੀ ਤਾਂ ਸਾਰਾ ਦਿਨ ਸਾਨੂੰ ਘੂਰਦਾ ਰਹਿੰਦਾ।
ਹਾਂ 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 ਹਾਂ, ਬਸ ਮੇਰੇ ਨਾਲ ਬੇਸ਼ੱਕ ਲੜੀ ਜਾਵੇ।
ਮਾਂ ਬਾਬਾ ਬਾਪੂ ਨੇ ਐ ਨੀ ਧਿਆਨ ਦਿੱਤਾ, ਮੈਂ ਤਾਂ ਚੁੰਨੀ ਫੇਰ ਗਲ ਚ ਪਾਈ ਬੈਠੀ ਸੀ।
ਹਾਂ ਲੈ ਉਹਦਾ ਹੀ ਨਹੀਂ ਪਤਾ ਭੈਣੇ ਲੱਪੜ ਮਾਰੇ,
ਹਾਂ ਚੱਲ ਕੋਈ ਨੀ ਮਾਂ, ਮੈਂ ਤਾਂ ਹਰਪ੍ਰੀਤ ਭੈਣ ਨੂੰ ਜਾ ਕੇ ਦੱਸਦੀ ਆ ਵੀ ਆਪਣੇ ਤਾਂ ਘਰੇ ਐਡੀ ਵੱਡੀ ਗੱਲ ਹੋ ਗਈ ਵੀ ਤੂੰ ਹੋਰ ਅੰਦਰ ਹੀ ਉਹ ਬੜੀ ਰਹਿੰਦੀ ਹੈ।
ਉਹ ਨਹੀਂ ਅੰਦਰੋਂ ਨਿਕਲਦੀ। ਹਾਂ, ਉਹਦਾ ਉੱਥੇ ਬੈਠੀ ਹੂ ਸਿਰ ਨੂੰ ਸਿੱਟੀ ਥੱਲੇ, ਬਸ ਚੱਕ ਜਾਂਦੀ ਹੂੰ ਮੋਬਾਈਲ ਕੰਨੀ। ਜੇ ਐਸੇ ਨੇ ਪਹਿਲਾਂ ਤਾਂ ਐਸੇ ਨੇ ਬਾਹਲਾ ਸੁਭਾਅ ਪਾਇਆ, ਹਰੇਕ ਚੀਜ਼ ਲੇਟ, ਹਰੇਕ ਚੀਜ਼ ਲੇਟ। ਮੈਂ ਤਾਂ ਭੈਣੇ ਜਦੋਂ ਆਉਂਦਾ ਸੀਗਾ ਟਰੈਟ ਵਾਹ ਕੇ ਆਉਂਦਾ, ਟਾਕੀ ਵਿੱਚ ਦੀ ਝਾਕੀ ਜਾਂਦੀ, ਗੰਢਾ ਚੀਰ ਕੇ ਚਮਚਾ ਧਰ ਕੇ, ਬਾਟੀ ਕੋਲੇ ਧਰ ਕੇ, ਦਾਲ ਤੱਤੀ ਧਰ ਕੇ, ਲੱਸੀ ਚ ਨੂਣ ਪਾ ਕੇ ਕੋਲੇ ਰੱਖਦੀ ਹੁੰਦੀ ਸੀ। ਤਾਂਹੀਓ ਤਾਂ ਇਹ ਮੇਰਾ ਹੀ ਸਿਰ ਚੜਾਇਆ ਪਹਿਲਾਂ ਤਾਂ ਬਾਹਲਾ।
ਲੈ, ਮੈਂ ਤਾਂ ਚੰਗਾ ਹੋ ਗਿਆ ਟਲ ਗਈ, ਬਾਹਰ ਗਈ ਨਹੀਂ। ਕੀ ਲੈਣਾ ਕਿਚ ਕਿਚ ਤੋਂ, ਮੇਰਾ ਤਾਂ ਨਾ ਚਿੱਤ ਅੱਕਿਆ ਪਿਆ। ਓਹੋ, ਰਿਲੈਕਸ ਫੀਲ ਜੀ ਹੋ।
ਲੈ ਦੀਦੀ, ਤੁਸੀਂ ਤਾਂ ਇੱਥੇ ਹੀ ਨਹਾ ਕੇ ਵਾਲ ਵੂਲ ਜੇ ਵਾਹੀ ਜਾਂਦੇ ਹੋ, ਉਹ ਬਾਹਰ ਨਾ ਮਾਂ ਕੁੱਟਤੀ ਸੀ ਬਾਪੂ ਨੇ।
ਨੀ ਮੇਰੀ ਗੱਲ ਸੁਣ, ਜੇ ਮਾਂ ਕੁੱਟਤੀ ਸੀ ਤੇ ਫਿਰ ਤੂੰ ਬਚਾਤੀ?
ਹਾਂ, ਮੈਂ ਤਾਂ ਬਚਾਤੀ, ਮੈਂ ਤਾਂ ਖੁੰਡਾ ਫੜ ਲਿਆ ਬਾਪੂ ਦਾ, ਮਾਰਨ ਲੱਗਿਆ ਸੀ, ਮੈਂ ਤਾਂ ਉੱਤੋਂ ਹੀ ਫੜ ਲਿਆ, ਬੈਠੀ ਤੇ ਵੱਜਣ ਨਹੀਂ ਦਿੱਤਾ। ਇੱਕ ਤਾਂ ਉਹ ਢਿੱਲੀ ਆ, ਉੱਤੋਂ ਛਿੱਤਰ ਖਾਈ ਜਾਵੇ, ਤੇ ਤੂੰ ਇੱਥੇ ਹੀ ਖੜੀ ਰਹੀ ਅੰਦਰ ਹੀ, ਆਈ ਨਹੀਂ।
ਨੀ ਗੱਲਾਂ ਤਾਂ ਐ ਕਰਦੀ ਐ ਤੀ ਵੀ ਮੈਂ ਬਚਾਤੀ, ਤੂੰ ਕੀ ਗਾਹਾਂ ਦਾਰਾ ਪਹਿਲਵਾਨ ਸੀ ਵੀ ਬਚਾਤੀ?
ਕੋਸ਼ਿਸ਼ ਸੀ ਦਾਰਾ ਸੀ ਜਾਂ ਨਾ ਸੀ, ਪਰ ਮੈਂ ਅੱਜ ਤਾਂ ਨਾ ਬਾਪੂ ਦਾ ਖੁੰਡਾ ਜਿਹਾ ਫੜ ਹੀ ਲੈਤਾ, ਨਹੀਂ ਵੱਜਦਾ ਬੇਬੇ ਦੇ ਵਿਚਾਰੀ ਦੇ।
ਨੀ ਮੇਰੀ ਗੱਲ ਸੁਣ, ਜਦੋਂ ਇੰਨਾ ਘਰੇ ਕਲੇਸ਼ ਪਿਆ ਸੀ ਤੂੰ ਰੌਲਾ ਪਾ ਦਿੰਦੀ, ਮੈਨੂੰ ਤਾਂ ਪਤਾ ਲੱਗਦਾ।
ਹਾਂ, ਬਥੇਰਾ ਰੌਲਾ ਪਾਇਆ, ਤੂੰ ਤਾਂ ਨਿਕਲੀ ਨਹੀਂ ਅੰਦਰੋਂ। ਰੌਲਾ ਉੱਥੇ ਬੇਬੇ ਦਾ ਇੰਨਾ ਰੋਈ, ਕਹਿੰਦੀ ਮੈਂ ਤਾਂ ਸੁਪਨੇ ਦੇਖੀ ਜਾਂਦੀ ਸੀ, ਕਹਿੰਦੀ ਇਹ ਤਾਂ ਕਹਿੰਦੀ ਆ ਕੇ ਮੈਨੂੰ ਉਹ ਕਰਨ ਲੱਗ ਗਿਆ। ਕਲੇਸ਼ ਇਸ ਗੱਲੋਂ ਪਿਆ, ਖਿਚੜੀ ਨਹੀਂ ਬਣਾ ਕੇ ਦਿੱਤੀ।
ਅੱਛਾ, ਚਲੋ ਫਿਰ ਇਹਦੇ ਪਿੱਛੇ ਕਲੇਸ਼ ਕਰਨ ਦੀ ਕੀ ਲੋੜ ਸੀ?
ਹਾਂ,
ਊਂ ਮੈਂ ਤਾਂ ਕਹਿੰਦੀ ਊਂ ਮਾੜੀ ਮੋਟੀ ਤੂੰ ਤੂੰ ਮੈਂ ਹਾਂ ਮੈਂ ਹੋਈ ਹੋਊਗੀ, ਤੂੰ ਊਂ ਗੱਲਾਂ ਵਧਾ ਚੜਾ ਕੇ ਕਰੀ ਜਾਨੀ ਐ।
ਵਧਾ ਚੜਾ ਕੇ ਕਿਉਂ ਕਰੀ ਨੀ? ਜਾ ਕੇ ਮਾਤਾ ਤੋਂ ਪੁੱਛ ਲੈ, ਠੀਕ ਹੈ? ਜੇ ਮੈਂ ਵਧਾ ਚੜਾ ਕੇ ਕਰੀ ਜਾਂਦੀ ਆ, ਤੇਰਾ ਹੱਕ ਤਾਂ ਬਣਦਾ ਹੀ ਸੀ ਨਾ ਆ ਕੇ ਉਹਦੀ ਹੈਲਪ ਕਰਨ ਦਾ। ਆਪਣੇ ਪਿੱਛੇ ਤਾਂ ਉਹਨੇ ਐਡਾ ਵੱਡਾ ਸਟੈਂਡ ਲੈਤਾ।
ਹਾਂ ਉਹ ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਆਹ ਗੱਲ।
ਲੈ, ਦਿਮਾਗ ਚੋਂ ਨਿਕਲ ਗਿਆ ਕਿ ਦਿਮਾਗ ਚੋਂ ਕੱਢੀ ਫਿਰਦੀ ਆ। ਹੁਣ ਆਪਾਂ ਤਾਂ ਉਹਨੂੰ ਜਿਹੜਾ ਕੁਛ ਉਹਨੇ ਆਪ- ਕਿਹਾ ਸੀਗਾ ਉਹ ਕਰੀ ਜਾਂਦੀ ਹੈ ਵਿਚਾਰੀ, ਠੀਕ ਹੈ? ਜੇ ਹੁਣ ਉਹ ਕੱਲੀ ਛਿੱਤਰ ਖਾਈ ਜਾਊ, ਫਿਰ ਫਾਇਦਾ ਕੀ ਹੈ?
ਨਹੀਂ ਫਿਰ ਮਾਂ ਦੀ ਗਲਤੀ ਹੋਊਗੀ, ਊਂ ਨਹੀਂ ਆਪਣੇ ਪਿੱਛੇ ਛਿੱਤਰ ਖਾਦੇ ਹੋਣੇ।
ਗਲਤੀ ਤਾਂ ਉਹਦੀ ਕੀ ਹੋਣੀ ਹੈ ਵਿਚਾਰੀ ਦੇ, ਬਸ ਉਹ ਐਂ ਕਹਿੰਦੀ ਸੀ, ਕਹਿੰਦੀ ਮੈਂ ਖਿਚੜੀ ਬਣਾਉਣੀ ਭੁੱਲ ਗਈ ਤੇ ਤੁਹਾਨੂੰ ਕਹਿਣਾ ਭੁੱਲ ਗਈ, ਆਹੀ ਗਲਤੀ ਹੈ। ਫਿਰ ਕਿੱਡੀ ਕੁ ਗੱਲ ਹੈ ਜੇ ਖਿਚੜੀ ਨਹੀਂ ਬਣੀ ਤਾਂ।
ਊਂ ਚੱਲ ਆਏ ਆ ਹਨਾ, ਮਾਂ ਮੈਨੂੰ ਕੌਂਸਦੀ ਹੋਊਗੀ ਹਨਾ ਵੀ ਤੂੰ ਤਾਂ ਚੱਲ ਉਹਦੇ ਵੱਲ ਦੀ ਹੋਊਗੀ। ਚੱਲ ਕੁੜੇ ਮੈਂ ਮਾੜੀ ਜੀ ਮੈਂ ਵੀ ਮੱਲਬ ਜੀ ਲਾਈ ਆਵਾਂ ਮਾਂ ਦੇ।
ਜਾ ਜਾਇਆ, ਚੱਲਾਂ ਨਾਲ ਕਿ ਕੱਲੀ ਜਾਏਂਗੀ?
ਤੂੰ ਵੀ ਨਾਲ ਹੀ ਆ ਜਾ ਹੁਣ, ਜੇ ਨਾਲ ਰਲੀ ਮਿਲੀਆਂ ਆਪਾਂ ਸਾਰੀਆਂ।
ਚੱਲ ਆ ਆ ਜਾ ਫਿਰ।
ਨਹੀਂ ਆ ਤਾਂ ਪੂਰਾ ਤਾਇਆ ਤਿੰਨ ਹਜ਼ਾਰ ਹੀ ਦੇ ਗਿਆ, ਧੱਪ ਵੀ ਮੋੜ ਗਿਆ, ਮੋਟਰਸਾਈਕਲ ਤੇ ਕਾਹਲੀ ਵੀ ਬਾਹਲੀ ਸੀ ਉਹਨੂੰ ਹੈਂ, ਤੇ ਪ- ਮੈਨੂੰ ਕਹਿੰਦਾ ਮੇਰਾ ਟੀਫਨ ਵੀ ਲਾ ਲਾ। ਚੱਲ ਟੀਫਨ ਤਾਂ ਜਿੱਥੇ ਮੈਂ ਇੰਨੇ ਘਰਾਂ ਦਾ ਪਕਾ ਕੇ ਦਿੰਨੀ ਹੈਗੀ, ਇਹਦੀਆਂ ਪਕਾ ਦਿਆ ਕਰੂੰਗੀ। ਨਾਲੇ ਮੈਨੂੰ ਪੈਸਿਆਂ ਦੀ ਲੋੜ ਸੀਗੀ ਤੇ ਪੈਸੇ ਵੀ ਮੈਨੂੰ ਐਡਵਾਂਸ 'ਚ ਦੇ ਗਿਆ। ਕੁੜੇ ਸੁੱਖ ਨਾਲ ਤਾਏ ਦੇ ਦੋ ਨੂੰਹਾਂ ਦੋ ਪੁੱਤ, ਸੁੱਖ ਨਾਲ ਤਾਈ ਵੀ ਹੈਗੀ ਹੈਗੀ। ਕੁੜੇ ਤਾਇਆ ਰੋਟੀਆਂ ਦਾ ਟੀਫਨ ਮੈਥੋਂ ਮੰਗਦਾ ਹੈਗਾ ਵੀ ਮੈਨੂੰ ਲਾ ਕੇ ਟੀਫਨ ਵਿੱਚ ਪਾ ਕੇ ਦਿਆ ਕਰ ਰੋਟੀ। ਹੁਣ ਮੈਂ ਕੀ ਕਰਾਂ? ਐਂ ਕਰਦੀ ਐ, ਇਹਨਾਂ ਦੇ ਘਰੋਂ ਜਾ ਕੇ ਬਿੜਕ ਲੈਣੀ ਹੈਗੀ ਵੀ ਕੀ ਗੱਲਬਾਤ ਹੈਗੀ। ਐਂ ਤਾਂ ਤਾਏ ਨੇ ਕੀ ਟੀਫਨ ਲਾਉਣਾ ਸੀਗਾ, ਜੇ ਕੋਈ ਗੱਲ ਹੋਊਗੀ ਤਾਂ ਫੇਰ ਹੀ ਟੀਫਨ ਲਾਇਆ ਗਾ। ਊਂ ਤਾਂ ਦੇਖ ਲੈ ਹਰਪ੍ਰੀਤ ਵਰਗ ਇੰਨੀਆਂ ਚੱਬ ਚੱਬ ਗੱਲਾਂ ਕਰਦੀਆਂ ਨੇਗੀਆਂ। ਚੱਲ ਹੁਣ ਮੈਨੂੰ ਵੀ ਸਵਾਦ ਆਊਗਾ ਗੱਲਾਂ ਸੁਣਾਉਣ ਦਾ, ਪਤਾ ਕਰਕੇ ਆਉਣੀ ਆ ਵੀ ਕੀ ਗੱਲ ਹੈਗੀ ਭਲਾ।
ਆ ਬੈਠੀ ਹੈ ਵਿਚਾਰੀ, ਦੇਖ ਲੈ ਰੋ ਕੇ ਮੂੰਹ ਲਾਲ ਹੋਇਆ ਪਿਆ ਮਾਂ ਦਾ ਤਾਂ।
ਨਾ ਨਹੀਂ ਹਜੇ ਆ ਤਾਂ ਆਈ ਗਈ, ਤੂੰ ਤਾਂ ਅੰਦਰੋਂ ਹੀ ਨਿਕਲੀ।
ਕੀ ਕੀ ਹੋ ਗਿਆ ਮਾਂ?
ਉਹਨਾਂ ਚਿਰ ਤਾਂ ਭਾਵੇਂ ਮੇਰਾ ਮਾਰ ਕੇ ਪਰਾਗਣਾ ਪਾ ਦਿੰਦਾ ਬੁੜਾ।
ਉਹੀ ਤਾਂ ਗੱਲ ਆ।
ਮਾਂ ਮੈਂ ਤਾਂ ਨਹਾਈ ਆਂਦੀ ਸੀ ਅੰਦਰੋਂ, ਮੈਂ ਕਿਵੇਂ ਆਉਂਦੀ?
ਤੂੰ ਤਾਂ ਬਾਥਰੂਮ ਬੰਨਿਓ ਹੀ ਨਹੀਂ ਆਉਂਦੀ, ਭਾਵੇਂ ਚਾਰ ਬਿੱਡਾ ਖੂਹ ਲਾ ਦੇ ਕੋਈ ਘਰੇ, ਤੇਰਾ ਤਾਂ ਬਸ ਸਰੇ ਹੀ ਪਿਆਗਾ।
ਉਹ ਗੱਲ ਕੀ ਹੋਈ ਸੀ ਮਾਂ, ਇਹ ਤਾਂ ਦੱਸ ਦੇ।
ਨੀ ਕੀ ਗੱਲਾਂ ਹੁੰਦੀਆਂ ਹੁੰਦੀਆਂ, ਸੋਨੂੰ ਨਹੀਂ ਪਤਾ ਤੁਸੀਂ ਕਿੱਦੇ ਦੀਆਂ ਆਈਓ ਵੀ ਉਹਦੀ ਜੀਭ ਹੀ ਇਹੋ ਜਿਹੀ ਆ, ਉਹ ਨਹੀਂ ਸੁਧਰਦਾ ਹੈਗਾ। ਉਹ ਤਾਂ ਜੇ ਤਾਂ ਮਾੜਾ ਮੋਟਾ ਮਿੱਠਾ ਬੋਲਾਂਗੇ ਫਿਰ ਤਾਂ ਉਹ ਟਿਕਿਆ ਰਹਿੰਦਾ, ਜੇ ਮੈਂ ਮਾੜਾ ਜਿਹਾ ਮੂਹਰੋਂ ਬੋਲ ਪਾ ਫਿਰ ਤਾਂ ਦੂ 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 ਕਰਕੇ ਤਾਹਾਂ ਚੜ ਜਾਂਦਾ। ਮੈਨੂੰ ਖਿਚੜੀ ਨੂੰ ਕਹਿ ਕੇ ਗਿਆ ਸੀਗਾ ਦਫਾ ਹੋਣਾ।
ਤੇ ਮਾਂ ਫਿਰ ਉਹਨੂੰ ਪਤਾ ਤਾਂ ਸੀ ਬਾਪੂ ਨੂੰ ਵੀ ਤੁਸੀਂ ਬਿਮਾਰ ਹੋਏ ਪਏ ਹੋ।
ਮੈਂ ਆਖਿਆ ਚੱਲ ਕੋਈ ਨਹੀਂ, ਮੇਰਾ ਚਿੱਤ ਜਿਹਾ ਲੋਟ ਹੋ ਜਾਂਦੇ। ਮੈਂ ਕਿਹਾ ਵੀ ਮੈਂ ਤਾਂ ਗੋਲੀਆਂ ਜਿਹੀਆਂ ਲੈਤੀਆਂ, ਮੈਂ ਤਾਂ ਲੀੜਾ ਲਿਆਈ, ਮੈਨੂੰ ਤਾਂ ਧੁੱਪ ਜੀ ਚੰਗੀ ਲੱਗੀ ਤੇ ਮੈਨੂੰ ਤਾਂ ਨੀਂਦ ਆ ਗਈ, ਸੁਖਣਾ ਆਉਣ ਲੱਗ ਗਿਆ। ਮੈਂ ਤਾਂ ਮਗਰੇਲੀ ਹੋ ਕੇ ਸੌਂ ਗਈ ਤੇ ਮੈਂ ਤਾਂ ਨਾ ਸੋਨੂੰ ਕਿਹਾ ਚੱਲ ਧਰ ਦੰਦੀਆਂ ਭੋਰਾ ਝੁੱਸ ਦੰਦੀਆਂ ਮੱਥਾ।
ਜੇ ਸਾਨੂੰ ਕਹਿ ਦਿੰਦੀ ਮਾਂ ਫਿਰ ਤਾਂ ਅਸੀਂ ਧਾਰੀ ਦਿੰਦੀਆਂ, ਕਾਹਨੂੰ ਤੇਰੇ ਇੰਨੇ ਛਿੱਤਰ ਪੈਂਦੇ।
ਹੁਣ ਨਾਲੇ ਭੁੱਖਾ ਤੇ ਹੋਇਆ ਬਾਰਾਂ ਨੂੰ ਵਗ ਗਿਆ।
ਤਾਈ ਕਿਵੇਂ ਐ?
ਨਹੀਂ ਬਸ ਵਾਹ ਵਾਹ ਭੈਣੇ,
ਹੋਰ ਸ਼ਿੰਦਰ ਭੈਣ ਕਿਵੇਂ ਆ?
ਠੀਕ ਆ ਭੈਣੇ, ਤੁਸੀਂ ਦੱਸੋ?
ਹਾਂ ਤਾਂ ਵਾਹ ਵਾਹ ਭੈਣੇ, ਆਹੀ ਨਹੀਂ ਸਾਡੇ ਤਾਂ ਘਰੇ ਝੇੜੇ ਲੋਟ ਆਉਂਦੇ, ਕਦੇ ਤਾਂ ਖੁਸ਼ ਨ ਕਦੇ ਆਈ ਨਹੀਂ ਪਤਾ ਦੂਦੂ ਦੂਦੂ ਕਰਕੇ ਤੇਰੇ ਵਾਲਾ ਤਾਇਆ ਬਸ ਮਾੜੀ ਜੀ ਗੱਲ ਹੁੰਦੀ ਆ ਉਹ ਕੰਧੀ ਕੋਠੀ ਚੜਾ ਦਿੰਦਾ।
ਬਹਿ ਜਾ ਭੈਣੇ ਇੱਥੇ ਬਹਿ ਜਾ, ਉੱਤੇ ਪੈਰ ਕਰਕੇ ਬਹਿ ਜਾ ਠੀਕ ਹੋ ਕੇ। ਹਾਂ
ਬਸ ਸਾਡੇ ਤਾਂ ਘਰੇ ਨਾ ਉਸੇ ਨੇ ਭੜਥੂ ਪਾ ਰੱਖਿਆ, ਹੋਰ ਤਾਂ ਸਾਡਾ ਆਮਨੀ ਚੈਨ ਵਸਦੇ ਆ ਅਸੀਂ ਤਾਂ।
ਅੱਛਾ, ਮੈਂ ਵੀ ਨਾ ਗਾਹਾਂ ਮੀਟ ਲੈਣ ਜਾਂਦੀ ਸੀ, ਆ ਤੁਹਾਡੀਆਂ ਗ- ਬੋਲਦੀਆਂ ਜੀਆਂ ਸੁਣ ਕੇ ਮੈਂ ਅੰਦਰ ਆ ਗਈ।
ਮੀਟ ਪ੍ਰਾਹੁਣੇ ਆਉਣੇ ਆ?
ਹਾਂ, ਨਹੀਂ ਪ੍ਰਾਹੁਣੇ ਕਾਹਨੂੰ ਆਉਣੇ ਆ ਤਾਈ, ਮੈਨੂੰ ਤਾਂ ਨਾ ਮੈਂ ਤਾਂ ਤਾਏ ਖਾਤਰ ਮੀਟ ਬਣਾਉਣਾਗਾ।
ਹਾਂ ਤਾਏ ਖਾਤਰ?
ਹਾਂ,
ਕਿਹੜੇ ਤਾਏ ਖਾਤਰ?
ਕਿ ਤਾਏ ਖਾਤਰ?
ਤੁਹਾਡੇ ਬਾਪੂ ਖਾਤਰ।
ਲੈ ਕੁੜੇ, ਉਹ ਮੀਟ ਤੁਹਾਡੇ ਖਾਊਗਾ?
ਸਾਡੇ ਕਿਉਂ ਖਾਊਗਾ ਤਾਈ? ਉਹ ਮੈਨੂੰ ਕਹਿ ਕੇ ਗਿਆਗਾ ਵੀ ਮੈਨੂੰ ਵਧੀਆ ਜੀ ਰੋਟੀ ਬਣਾ ਕੇ ਟੀਫਨ 'ਚ ਪਾ ਕੇ ਭੇਜ ਦੀ। ਉਹ ਤਾਂ ਮੈਨੂੰ ਜਾਂਦਾ ਜਾਂਦਾ ਪੈਸੇ ਵੀ ਦੇ ਗਿਆ।
ਨੀ ਵਾਗਰੂ ਵਾਗਰੂ, ਕਿੰਨੇ ਪੈਸੇ ਦੇ ਗਿਆ?
ਤਿੰਨ ਹਜ਼ਾਰ।
ਵਾਖਰੂ
ਨਾ ਤਿੰਨ ਹਜ਼ਾਰ ਇੱਕ ਦਿਨ ਦੀ ਰੋਟੀ ਦਾ?
ਨਾ, ਮਹੀਨੇ ਦੀ ਦਾ।
ਨਾ ਸ਼ਿੰਦਰ ਭੈਣੇ ਮੇਰੀ ਗੱਲ ਸੁਣ, ਜਿਹਦੇ ਤੂੰ ਟੀਫਨ ਲੱਗੇ ਆ ਤੇਰੇ, ਉਹਨਾਂ ਦੇ ਤਾਂ ਸੁੱਖ ਨਾਲ ਪਰਿਵਾਰ ਬਾਹਰ ਗਿਆ ਹੈ
ਹਾਂ
ਹਾਂ
ਤੇ ਸਰਦੇ ਵਰਦੇ ਐ ਸਾਰੇ ਹੈ, ਤੇ ਸਾਡੇ ਹੁਣ ਘਰੇ ਇੰਨਾ ਪਰਿਵਾਰ ਹੈਗਾ ਸੁੱਖ ਨਾਲ, ਅਸੀਂ ਤਿੰਨ ਜਾਣੀਆਂ ਰੋਟੀ ਟੁੱਕ ਦੇਣ ਵਾਲੀਆਂ, ਤੇ
ਹਾਂ।
ਹਾਂ ਅਸੀਂ ਕਿਹੜਾ,
ਸਾਡਾ ਬਾਪੂ ਦਾ ਫਿਰ ਟੀਫਨ ਕਿਉਂ ਆਊ?
ਉਹੀ ਤਾਂ ਗੱਲ, ਅਸੀਂ ਕਿਹੜਾ ਲਾ ਕੇ ਖਵਾ ਨਹੀਂ ਸਕਦੀਆਂ।
ਭਾਈ ਮੈਨੂੰ ਦੇਖ ਪਤਾ ਹਰਪ੍ਰੀਤ ਕੀ ਪਤਾ, ਆਪਾਂ ਤਾਂ ਪੈਸੇ ਦੇਣੇ ਆਗੇ, ਕੰਮ ਕਰਨਾ ਹੈ, ਇਹਦੇ 'ਚ ਮੇਰਾ ਤਾਂ ਕੀ ਕਸੂਰ ਆ ਭਾਈ? ਮੋਟਰਸਾਈਕਲ ਤੇ ਜਾਂਦਾ ਸੀਗਾ, ਮੈਂ ਉਧਰੋਂ ਤੁਰੀ ਆਉਂਦੀ ਸੀਗੀ, ਮੈਂ ਵੀ ਕੰਮ ਧੰਦੇ ਜਾਂਦੀ ਸੀ। ਜਾਂਦਾ ਜਾਂਦਾ ਮੈਨੂੰ ਪੈਸੇ ਫੜਾ ਗਿਆ, ਕਹਿੰਦਾ ਭਾਈ ਆਥਣੇ ਮੈਨੂੰ ਮੀਟ ਨਾਲ ਰੋਟੀ ਭੇਜ ਦੀ, ਕਹਿੰਦਾ ਇੱਕ ਮ- ਕਹਿੰਦਾ ਮਹੀਨੇ ਦੇ ਪੈਸੇ ਐਡਵਾਂਸ ਲੈ ਲੈ, ਮੈਨੂੰ ਟੀਫਨ ਭੇਜ ਦਿਆ ਕਰੀ। ਹੁਣ ਦੇਖ ਮੈਂ ਤਾਂ ਕੰਮ ਕਰਨਾ ਭਾਈ, ਮੇਰੇ ਤਾਂ ਤੁਸੀਂ ਖਾਮ ਖਾ ਗਲ ਪੈਣੂਗਾ, ਮੈਂ ਤਾਂ ਹੁਣ ਕਰਨਾ ਹੀ ਆ ਕੰਮ।
ਕੁੜੇ ਉਹਦੀ ਉਹਦੀ ਤਾਂ ਜ਼ਮਾਨ ਮਾੜੀ ਐ, ਤੂੰ ਨਾ ਆਪਦਾ ਹਜ਼ਾਰ ਲਹਾ ਸਾਡੇ ਘਰੇ ਟੀਪਨ ਟੂਪਨ ਲੈ ਕੇ ਨਾ ਆਈ ਭੈਣੇ, ਤੇ ਫਿਰ ਆਪਾਂ ਸੱਸ ਨੂੰ ਹਾਂ ਲੜ ਪਾਂਗੇ।
ਵੇਖ ਤਾਈ, ਰਾਜੀ ਰਹਿ ਗੁੱਸੇ ਰਹਿ, ਮੇਰਾ ਤਾਂ ਕੰਮ ਹੈ, ਮੈਨੂੰ ਤਾਂ ਅਗਲੇ ਨੇ ਪੈਸੇ ਐਡਵਾਂਸ ਦਿੱਤੇ ਆ, ਮੈਂ ਤਾਂ ਆਪਦਾ ਕੰਮ ਕਰਨਾ। ਦੇਖ
ਤੂੰ ਪੈਸੇ ਸਾਡੇ ਮੋੜੇ ਬੋਚ ਕੇ ਮੋੜਦੀ, ਤੈਨੂੰ ਕੁਛ ਨਹੀਂ ਕੋਈ ਤੇਰੇ ਡਾਂਗ ਨਹੀਂ ਮਾਰਦਾ।
ਲੈ ਭਾਈ, ਐਂ ਤਾਂ ਹੀ ਪੈਸੇ ਕਿਵੇਂ ਮੁੜ ਜਾਣਗੇ ਹੁਣ ਭਲਾ, ਤੂੰ ਤਾਂ ਹੱਦ ਕਰਦੀ ਆਂਗੀ।
ਨੀ
ਫਿਰ ਭੈਣੇ ਦੇਖ,
ਲੈ ਕੁੜੇ
ਮੇਰੀ ਗੱਲ ਸੁਣ ਭੈਣੇ, ਤੂੰ ਪੈਸੇ ਰੱਖੀ ਰੱਖ, ਤੈਨੂੰ ਮੋੜਨ ਨੂੰ ਨਹੀਂ ਕਹਿੰਦੇ। ਉਹ ਕਿਹੜਾ ਬਾਪੂ ਸਾਡਾ ਕਿਤੇ ਲਾਉਂਦਾ ਨਹੀਂ ਪੈਸੇ, ਪਰ ਤੂੰ ਉਦੋਂ ਬਾਪੂ ਨੂੰ ਐਂ ਤਾਂ ਕਹਿੰਦੀ ਵੀ ਤਾਇਆ ਸੁੱਖ ਨਾਲ ਤੇਰੇ ਮਾਂ, ਫਿਰ ਇਹਦਾ ਕਹਿਣ ਦਾ ਤਾਂ ਫਰਜ਼ ਸੀ ਵੀ ਸੁੱਖ ਨਾਲ ਤੇਰੇ ਦੋ ਨੂੰਹ ਹੈ, ਤੀਜਾ ਤੇਰਾ ਟੱਬਰ ਹੈ ਵੀ ਘਰੇ।
ਲੈ ਆਏ ਆਪਾਂ ਸਿੱਟਦੇ ਫਿਰਦੇ ਆ ਪੈਸੇ। ਨਹੀਂ ਇਹਦਾ ਤਾਂ ਫਿਰ ਇਹਨੂੰ ਕਿ ਦੋਸ਼ ਦਈਏ ਨੇ, ਇਹਦਾ ਤਾਂ ਕੰਮ ਐ।
ਉਹੀ ਗੱਲ ਤਾਂ ਮੈਂ ਕਹਿੰਦੀ ਹਾਂ ਭੈਣੇ, ਕਹੇਗੀ ਛੋਟੀ ਆ ਬੋਲਦੀ ਆ।
ਜੇ ਰਾਜਾ ਰਾਜਾ ਬੰਦੀ ਨਾਲ ਲੋਟ ਆ
ਨਹੀਂ ਮੇਰੀ ਗੱਲ ਸੁਣ
ਹਾਂ
ਜੇ ਕਹਾਣੀ
ਭੈਣੇ, ਇੰਨਾ ਕਹੇ ਪੁੱਛਣ ਦਾ ਉਹਨੇ ਮੈਨੂੰ ਮੌਕਾ ਨਹੀਂ ਦਿੱਤਾ। ਉਹ ਤਾਂ ਮੋਟਰਸਾਈਕਲ ਤੇ ਜਾਂਦਾ ਸੀ ਕਾਲੀ ਕਾਲੀ, ਉਹਨੇ ਤਾਂ ਖ- ਇੱਕ ਮੇਰੀ ਤਾਂ ਗੱਲ ਵੀ ਨਹੀਂ ਪੂਰੀ ਸੁਣੀ, ਮੈਨੂੰ ਫੜਾ ਕੇ ਤਿੰਨ ਸੌ ਰੁਪਇਆ ਤਿੰਨ ਹਜ਼ਾਰ ਰੁਪਇਆ ਕਹਿੰਦਾ ਭਾਈ ਮੇਰੇ ਘਰੇ ਹੱਥ ਨੇ ਮੀਟ ਨਾਲ ਰੋਟੀ ਭੇਜਦੀ। ਉਹ ਤਾਂ ਇੰਨੀ ਗੱਲ ਕਹਿ ਕੇ ਮਾਰ ਕੇ ਮੋਟਰਸਾਈਕਲ ਦੀ ਕਿੱਕ ਉੱਡ ਗਿਆ। ਜੇ ਮੈਨੂੰ ਗੱਲ ਦਾ ਪਤਾ ਹੁੰਦਾ ਫਿਰ ਮੈਂ ਭਲਾ ਕਿਉਂ ਪੈਸੇ ਫੜਦੀ? ਮੈਨੂੰ ਗੱਲ ਦਾ ਨਹੀਂ ਪਤਾ ਸੀ, ਬਾਤ ਦਾ ਨਹੀਂ ਪਤਾ ਸੀਗਾ।
ਨਾ ਭਾਈ।
ਨਾਲੇ ਭੈਣੇ ਮੇਰੀ ਗੱਲ ਸੁਣ, ਉਹ ਤਾਂ ਸਾਡੀ ਮਾਂ ਦੇ ਹੱਥ ਦਾ ਰਿੰਨਿਆ ਮੀਟ ਪਸੰਦ ਕਰਦਾ, ਨਾਲੇ ਤੇਰਾ ਮੀਟ ਕੀ ਪਤਾ ਉਹਨੂੰ ਪਸੰਦ ਆਵੇ ਚਾਹੇ ਨਾ ਆਵੇ।
ਮੇਰੀ ਗੱਲ ਸੁਣ ਹਰਪ੍ਰੀਤ, ਹੁਣ ਤਾਂ ਤੁਸੀਂ ਵਡਿਆਈਆਂ ਕਰੀ ਜਾਂਦੇ ਹੋ, ਜੇ ਹੈ ਨਹੀਂ ਸੀ ਉਹ ਫਿਰ ਮੈਨੂੰ ਕਿਉਂ ਪੈਸੇ ਦਿੰਦਾ? ਫਿਰ ਸੋਥੋਂ ਘਰੇ ਬਣਾ ਕੇ ਖਾ ਲੈਂਦਾ। ਚੱਲ ਮਾਂ ਬਿਮਾਰ ਸੀ, ਤੁਸੀਂ ਤਾਂ ਤਿੰਨ ਦੋ ਤੰਦਰੁਸਤ ਸੀਗੀਆਂ, ਤੁਸੀਂ ਬਣਾ ਦਿੰਦੀਆਂ।
ਨਹੀਂ ਅਸੀਂ ਕਦੇ ਹੱਥ ਨਹੀਂ ਲਾਇਆ,
ਤੇ ਬਣਾ ਦਿੰਦੀਆਂ ਭੈਣੇ ਸਾਨੂੰ, ਉਹੀ ਤਾਂ ਗੱਲ ਆ।
ਇਹ ਤਾਂ ਲਾਉਂਦੀਆਂ ਨਹੀਂ ਹੱਥ, ਮੈਂ ਹੀ ਬਣਾਉਂਦੀ ਹੁੰਦੀ ਸੀ।
ਤਾਈ ਵੇਖ, ਇਹਦੇ ਚ ਮੇਰਾ ਤਾਂ ਭਾਈ ਕੋਈ ਕਸੂਰ ਨਹੀਂ ਹਨਾ। ਵੇਖ ਮੈਂ ਤਾਂ ਜਾਣੀ ਐ, ਮੈਂ ਤਾਂ ਗਾਹਾਂ ਮੇਰੀ ਬੱਸ ਲੰਘ ਜੂ, ਮੀਟ ਲੈ ਕੇ ਆਉਣੀ ਹੈਗੀ। ਰੋਟੀ ਤਾਂ ਭਾਈ ਮੈਨੂੰ ਪੈਸੇ ਦੇ ਕੇ ਗਿਆ, ਮਹੀਨਾ ਤਾਂ ਰੋਟੀ ਆਊਗੀ, ਜਿਹੋ ਜੀ ਮੰਗੂ ਮੈਂ ਤਾਂ ਉਹੋ ਜੀ ਭੇਜੂ। ਮੇਰਾ ਤਾਂ ਕੰਮ ਹੈਗਾ, ਤੁਸੀਂ ਦੇਖ ਲਓ ਆਪਦਾ ਆਪ। ਹਾਂ, ਜੇ ਤਾਏ ਨੇ ਕਹੇ ਤਾਂ ਵੀ ਭਾਈ ਮੇਰੀ ਰੋਟੀ ਨਾ ਭੇਜੀ, ਜਿਹੋ ਜਿਹੇ ਮੇਰੇ ਪੈਸੇ ਬਣਨਗੇ ਕੱਟ ਕੇ ਮੈਂ ਦੂਜੇ ਮੋੜ ਦੂੰ ਉਹਦੇ।
ਫਿਰ ਭੈਣੇ ਤੇਰੇ ਤਾਂ ਉਹ ਗੱਲ ਹੋ ਗਈ, ਸ਼ਰੀਕ ਉਜੜਿਆ ਵਿਹੜਾ ਮੋਕਲਾ, ਤੂੰ ਤਾਂ ਉਹ ਗੱਲ ਕਰਤੀ ਆ ਜਮਾ।
ਭਾਈ ਸ਼ਰੀਕ ਉਜੜਾ ਬੇੜਾ ਮੋਕਲੇ ਵਾਲੀ ਗੱਲ, ਮੈਂ ਕਿਹੜਾ ਕੋਈ ਉਹ ਤਾਂ ਅਹ, ਮੱਲੋ ਮੱਲੀ ਫੜੇ ਆ ਪੈਸੇ, ਤੁਰਿਆ ਜਾਂਦਾ ਮੈਨੂੰ ਫੜਾ ਗਿਆ। ਤੁਸੀਂ ਤਾਂ ਜਾਣ ਜਾਣ ਗੱਲ ਪਈ ਹੋ।
ਬਸ ਤੂੰ ਆਪਦੇ ਘਰੇ ਵਗ ਜਾ, ਦੇਖ ਲਾਂਗੇ ਅਸੀਂ ਜਦੋਂ ਟੀਪਣ ਲੈ ਕੇ ਆਵੇਂਗੀ। ਮੇਰੇ ਘਰੇ ਟੀਪਣ ਟੂਪਣ ਨਾ ਲੈ ਕੇ ਆਈ, ਆਪਦੀ ਤੁਰਦੀ ਡੰਡੀ ਲੱਗ ਜਾ।
ਰੋਕ ਲਿਓ ਜੇ ਰੋਕ ਸਕਦੇ ਹੋ, ਮੈਂ ਤਾਂ ਆਉਂਗੀ।
ਐਂ ਕਿਵੇਂ ਆਵੇਂਗੀ ਤੂੰ?
ਲੱਤਾਂ ਨਾ ਤੋੜੀਆਂ ਜਾਣਗੀਆਂ ਤੇਰੀਆਂ।
ਲੈ ਲੈ ਕੇ ਟੀਪਣ ਆਊਗੀ ਉਹ ਤਾਂ ਚਾ- ਤਾਂ ਹੀ ਤਾਂ ਚੜੀ ਜਾਂਦਾ, ਚੰਬੜੀ ਜਾਂਦਾ ਗੱਲ।
ਉਹੀ ਤਾਂ ਗੱਲ ਆ, ਲੈ ਤਾਂ ਵਧੋ ਵਧੀ ਬੋਲਦੀ ਆ।
ਆ ਕਿੱਧਰੋਂ ਆਪਣੇ ਪਿੰਡ 'ਚ ਇਹ ਟੀਫਨ ਵਾਲੀ ਗਿੱਜ ਗਈ ਤੇ ਲੋਕ ਤਾਂ ਨਾ ਹੱਥੋਂ ਨਿਕਲਦੇ ਜਾਂਦੇ ਐ।
ਤਿੰਨ ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਲੈ।
ਹੋਰ ਆਪਣੇ ਬਾਪੂ ਨੂੰ
ਲੈ ਉੱਥੋਂ ਭਾਵੇਂ ਕਤੂਰਾ ਵੱਢ ਕੇ ਦੇ ਦੇਣੇ ਨੂੰ, ਇਹ ਕੀ ਕੋਲੇ
ਮਾਂ
ਉਹੀ ਤਾਂ ਗੱਲ।
ਖੜ ਕੇ ਬਣਵਾ ਕੇ ਲਿਆਉਂਦੀ ਐ?
ਮਾਂ ਉਹ ਭਾਵੇਂ ਦੀ ਤੁਸੀਂ ਕੀ ਕਹੋਗੇ ਵੀ ਆਪਦੇ ਬਾਪੂ ਨੂੰ ਐਂ ਕਹਿੰਦੇ ਆ, ਪਰ ਬਾਪੂ ਜੀ ਤਾਂ ਨਾ ਆਹ ਗੱਲ ਗਲਤ ਕਰਦਾ ਜਾਂਦਾ।
ਉੱਥੇ ਨਾ ਕੁੱਤੀ ਸੂਈ ਸੀ ਤੇ ਮੈਂ ਤਾਂ ਸੁਣ ਕੇ ਆਈ, ਕਹਿੰਦੇ ਉਹ ਜਿਹੜਾ ਜਿਹੜੇ ਤੋਂ ਮੀਟ ਲੈਣ ਜਾਂਦੀ ਆ ਨਾ, ਉੱਥੇ ਕਤੂਰੇ ਵੜ ਵੜ ਵਿੱਚ ਪਾਈ ਜਾਂਦਾ, ਇਹੋ ਜਿਹੀਆਂ ਨੂੰ ਦੇਈ ਜਾਂਦੇ ਨੇ ਪੈਸਿਆਂ ਦਾ।
ਹੋ ਹੋ ਇੰਨਾ ਗੰਦ ਹੈ, ਲੈ ਦੇਖ ਲੈ।
ਮੈਂ ਕਹੂੰਗੀ ਨੀ ਪੁੱਤਿਆ ਹਲਕ ਜੇਗਾ, ਹਲਕੇ ਕੁੱਤੇ ਦਾ ਮੀਟ ਖਵਾ ਦੇਣਗੀਆਂ, ਆ ਜਾਂਦੇ।
ਚੱਲ ਕੋਈ ਨੀ ਮਾਂ, ਇਹ ਤਾਂ ਜਿਹੜਾ ਹੋਣਾ ਸੀ ਹੋ ਗਿਆ, ਹੁਣ ਬਾਪੂ ਨੂੰ ਘਰੇ ਆਏ ਨਾਲ ਗੱਲ ਕਰ ਲਿਓ ਤੁਸੀਂ।
ਕੋਈ ਨਹੀਂ, ਆਪਾਂ ਤਿੰਨ ਹਜ਼ਾਰ ਰੁਪਇਆ ਤੋਂ ਬੋਝ ਕੇ ਫੜ ਲਾਂਗੇ ਬਰਿਆ ਕੇ, ਤੇ ਮੈਂ ਉਹਨੂੰ ਬੁੜੇ ਨੂੰ ਸਮਝਾਉਂਗੀ, ਆ ਜਾਂਦੇ।
ਤੇ ਤੈਨੂੰ ਲੱਗਦਾ ਮਾਂ ਉਹ ਬਚਾ ਕੇ ਪੈਸੇ ਦੇ ਦੂਗੀ? ਬੋਲਦੀ ਪਤਾ ਕਿਵੇਂ ਸੀ, ਤਿੰਨ ਹਜ਼ਾਰ ਕਿਉਂ ਰੁਪਈਆ ਨਹੀਂ ਦਿੰਦੀ।
ਜੇ ਮਾਂ ਮੀਟ ਹੀ ਖਾਣਾ ਸੀ ਫਿਰ ਸੁੱਖ ਨਾਲ ਦੋ ਪੁੱਤ ਹੈਗੇ ਸੀ ਉਹਦੇ, ਆਪੇ ਖੇਤ 'ਚ ਬਣਾ ਕੇ ਦੇ ਦਿੰਦੇ।
ਕੁੜੇ ਮਾਈ ਬਣਾ ਦਿੰਦੀ ਅੱਗੇ ਕਿ ਮੈਂ ਮੱਥਾ ਝੁੱਸਦੀ ਨਹੀਂ ਸੀ, ਜਦੋਂ ਹੁਣ ਇਹ ਕਹਿਰ ਦੀਆਂ ਚੱਕੀਆਂ ਉਹਦੀਆਂ ਵੀ, ਬੁੜੇ ਦੀਆਂ ਵੀ, ਆਪਣੇ ਦੀਆਂ।
ਹਾਂ ਚੱਲ ਨਾਲੇ ਭੈਣੇ ਤੂੰ ਨਾ ਧਿਆਨ ਰੱਖਿਆ ਕਰ, ਅੱਜ ਪੁੱਛ ਮਾਤਾ ਤੋਂ, ਇਹਦੇ ਤਾਂ ਗਲ 'ਚ ਖੁੰਡਾ ਪਾ ਲਿਆ ਸੀ ਬਾਪੂ ਨੇ।
ਇਹੋ ਜਿਹੀਆਂ ਤੁਸੀਂ ਜੇ ਮੈਨੂੰ ਮੀਟ ਪਿੱਛੇ ਕੁੱਟਣ ਲੱਗ ਗਿਆ, ਉਦੋਂ ਬਾਹਰ ਨਿਕਲੇਗੀ।
ਹਾਂ, ਮੈਂ ਤਾਂ ਨਿਕਲੀ ਆਈ ਸੀ, ਇਹਦੀ ਗੱਲ ਆ, ਮੈਂ ਤਾਂ ਛੜਾਇਆ।
ਆ ਮੈਂ ਤਾਂ ਤੁਹਾਡੇ ਸਿਰ ਤੇ ਸੰਗਾ ਮੂਹਰੇ ਬੋਲਣ ਲੱਗ ਗਈ,
ਨਹੀਂ, ਮੈਂ ਤਾਂ ਭੈਣੇ ਨਾ ਹੁਣ ਤੜਕੇ ਨਹਾਉਣ ਦੀ ਬਜਾਏ ਆਥਣੇ ਨਹਾ ਲਿਆ ਕਰੂੰਗੀ, ਆਪਾਂ ਤਾਂ ਰਾਖੀ ਤੇ ਰਿਹਾ ਕਰਾਂਗੇ, ਕੀ ਪਤਾ ਹੁੰਦਾ ਭਾਈ ਬੰਦੇ ਦਾ।
ਹਾਂ
ਮੈਂ ਤਾਂ ਤੁਹਾਡੇ ਸਿਰ ਤੇ ਬੋਲ ਪਈ।
ਚੱਲ ਕੋਈ ਨੀ ਬੀਬੀ, ਫਿਰ ਮੈਂ ਤਾਂ ਪਿੱਛੇ ਹਟੀ ਨੀ, ਮੈਂ ਤਾਂ ਖੁੰਡਾ ਫੜਿਆ ਕਿ ਨਹੀਂ ਆ ਕੇ?
ਫੜਿਆ ਤੂੰ ਤਾਂ।
ਤੇ ਫਿਰ ਲੈ ਪੁੱਛ, ਮੇਰਾ ਸੱਚ ਨਹੀਂ ਮੰਨਦੀ ਸੀ, ਕਹਿੰਦੀ ਦਾਰਾ ਸਿੰਘ ਬਣ ਗਈ ਤੂੰ, ਫਲਾਨਾ ਬਣ ਗਈ, ਸੌ ਸੌ ਗੱਲਾਂ ਕਰੇ ਮੈਨੂੰ ਜੇ ਮੈਂ ਆ ਗਈ ਬਚਾਉਣ ਤਾਂ।
ਹਾਂ,
ਚੱਲ ਕੋਈ ਨਾ ਮਾਂ, ਮਾਂ ਤੇਰਾ ਗਲ ਗੁਲ ਤਾਂ ਨਹੀਂ ਦੁਖਦਾ?
ਕੁਛ ਨਹੀਂ ਦੁਖਦਾ ਮੇਰਾ ਤਾਂ, ਮੈਂ ਤਾਂ ਚਾਹ ਦੀ ਘੁੱਟ ਪੀ ਲਈ ਸੀ, ਉਹ ਜਦੋਂ ਦਾ ਦਵਾਈ ਦੇ ਕੇ ਗਿਆ ਮੈਂ ਤਾਂ ਠੀਕ ਸੀਗੀ। ਆ ਇਹਨੇ ਬਹਿ ਜਾਣੇ ਨੇ, ਹੋਰ ਖੜੇ ਕਰਤੇ ਹੁਣ ਸੰਸੇ ਮੈਨੂੰ। ਹੁਣ ਨਾ ਤਾਂ ਤਿੰਨ ਹਜ਼ਾਰ ਰੁਪਇਆ ਪਹਿਲਾਂ ਫੜਾਇਆ ਉਹਨੂੰ, ਜੇ ਫੜਾਂਗੇ ਪਿੰਡ 'ਚ ਕਲੇਸ਼ ਪਊਗਾ, ਨਾਲੇ ਉਹ ਟੱਪੂਗੀ।
ਹਾਏ ਸੱਚ।
ਉਹ ਤਾਂ ਹੁਣ ਉਹਦਾ ਤਾਂ ਕੰਮ ਹੈ ਭਾਈ ਇਹ ਰੋਟੀ ਦਾ, ਇਹਦੇ ਮ- ਗ- ਗਲ 'ਚ ਗੂਠਾ ਦਿੰਨੀਆਂ ਆਏ ਦੇ
ਮਾਂ ਮੇਰੀ ਗੱਲ ਸੁਣ, ਕੱਲੇ ਟਿਫਨ ਨਾਲ ਕਿਵੇਂ ਸਰੂਗਾ? ਫਿਰ ਲੀੜਾ ਕੱਪੜਾ ਤਾਂ ਆਪੇ ਹੀ ਧੋ ਕੇ ਦੇਵਾਂਗੇ ਫਿਰ।
ਜੀ। ਇਹ ਹੋਰ ਫੜਾਇਆ ਹੋਊਗਾ ਤੈਨੂੰ ਕਿਸੇ ਨੂੰ, ਲੀੜੇ ਵੀ ਤਬਾਹ ਲਿਆ ਕਰੂਗਾ ਜਦੋਂ ਬੰਦੇ ਨੇ ਘਰ ਖਰਾਬ ਕਰਨਾ ਹੋਵੇ।
ਹਾਏ, ਇਹ ਤਾਂ ਫਿਰ ਗੱਲ ਵੱਧ ਹੀ ਜਾਂਦੀ ਐ।
ਚਲੋ ਕੋਈ ਨੀ ਭੈਣੇ, ਮੇਰਾ ਤਾਂ ਦੁੱਧ ਉਬਲਣ ਰੱਖਿਆ ਸੀ, ਮੈਂ ਤਾਂ ਭੱਜ ਕੇ ਉਹ ਦੇਖਦੀ ਆ, ਉਹਨਾਂ ਨੂੰ ਨਿਕਲ ਕੇ ਡੋਲੇ ਜੇ ਮੁੜ ਕੇ ਫੇਰ ਗਾਲਾਂ ਦਓਗੇ।
ਵਗ ਜਾਓ, ਜਿਹੜਾ ਦੋ ਸਿਰ ਹੈਗਾ ਦੁੱਧ ਨਾ ਕੱਢ ਦਿਓ। ਲੈ ਦੁੱਧ ਧਰ ਕੇ ਦੱਸ ਕਿਉਂ ਆਈਓ ਗੈਸ ਤੇ?
ਮਾਂ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀ ਵੀ ਘਰੇ ਆਪਣੇ ਕਲੇਸ਼ ਪੈ ਤਾਂ ਗਿਆ ਵੀ ਬਾਪੂ ਜੀ ਦੇ ਨਾਂ ਸਾਰੀ ਜ਼ਮੀਨ ਹੈ ਹਨਾ, ਕਿਤੇ ਹੋਰ ਹੀ ਨਾ ਕੋਈ।
ਹਾਂ, ਨਹੀਂ ਜ਼ਮੀਨ ਤਾਂ ਹੈਗੀ ਆ ਨਾ, ਐਂ ਤਾਂ ਭੈਣੇ ਅੱਗੇ ਤਾਂ ਕੋਈ ਨਹੀਂ ਕਰਦਾ ਸੀਗਾ। ਨਹੀਂ ਮ- ਮਾੜਾ ਮੋਟਾ ਕਿਸੇ ਬਾਬੇ ਕੋਲੇ ਹੀ ਜਾ ਆਉਂਦੀਆਂ। ਮੈਂ ਤਾਂ ਹੁਣ ਚਿੱਤ ਕਾਲੇ ਪੈਣ ਲੱਗ ਗਿਆ।
ਬਾਬ ਬਾਬੇ ਵੀ ਕੀ ਕਰਨਗੇ ਮਾਂ, ਜਦੋਂ ਐਡਾ ਬੰਦਾ ਜੱਟ ਹੋਵੇ, ਐਡਾ ਅੜਬ ਵੀ ਨਹੀਂ ਸੁਭਾਅ ਚਾਹੀਦਾ। ਚੱਲ ਕੋਈ ਨਾ ਮਾਂ, ਜੇ ਚਾਹ ਪੀਣੀ ਆ ਹੋਰ ਦੱਸ ਮੈਨੂੰ।
ਸਾਰੀ ਉਮਰ ਗਈਆਂ ਹੀ ਗਈਆਂ, ਗਈਆਂ ਹੀ ਗਈਆਂ ਇਹਦੀਆਂ ਤਾਂ।
ਚੱਲ ਕੋਈ ਨਾ, ਤੂੰ ਪੈ ਜਾ, ਧੁੱਪ ਜੀ ਨਿਕਲੀ ਆ ਹੁਣ, ਚੰਗਾ।
ਮੈਂ ਤਾਂ ਪੈ ਜੂੰਗੀ, ਮੈਨੂੰ ਪੈ ਕੇ ਕਿੱਥੇ ਜਾ ਕੇ ਆਊਗੀ ਆ ਜਿਹੜੀ ਹੋਰ ਕਿੰਗ ਛੇੜ ਗਈ।
ਚੱਲ ਕੋਈ ਨਾ, ਇਹਦਾ ਵੀ ਹੱਲ ਕਰ ਦਾਂਗੇ। ਜਿਹੜੀ ਬਾਹਲੀ ਉੱਡਦੀ ਫਿਰਦੀ ਹੈ ਨਾ, ਇਹਦਾ ਹੱਲ ਕਰਨਾ ਪਊ ਪੱਕਾ।
ਬੂ ਤਿੰਨ ਹਜ਼ਾਰ ਰੁਪਈਆ ਦਾ ਝਾੜਾ ਨਾ ਲੱਗਦੇ ਆ ਨਾ, ਪਤਾ ਨਹੀਂ ਮੋੜੂਗੀ ਪਤਾ ਨਹੀਂ ਨਾ। ਲੈ ਤੇਰੀ ਜੀਭ ਮੱਚ ਜੇ ਤੇਰੀ, ਉਹ ਮੀਟ ਧਰ ਕੇ ਦੇਊ ਤੈਨੂੰ।